ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਘਰਿਆਲਾ, ਪੱਟੀ ਤਹਿਸੀਲ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਓਨਰ ਵੀਰ ਇੰਦਰਜੀਤ ਸਿੰਘ ਉਹਨਾਂ ਦੇ ਫਾਰਮ ਤੇ ਆਏ ਆਪਾਂ। ਸੋ ਡੇਅਰੀ ਫਾਰਮਿੰਗ ਦੇ ਨਾਲ ਨਾਲ ਵੀਰ ਵਪਾਰ ਦਾ ਕੰਮ ਕਰਦਾ ਹੈ। ਸੋ ਜਿਹੜੇ ਸੱਜਣ ਆਪਣੇ ਨਾਲ ਨਵੇਂ ਜੁੜੇ ਆ, ਉਹਨਾਂ ਦਾ ਆਪਾਂ ਧਿਆਨ ਦੇ ਵਿੱਚ ਲਿਆ ਦਿੰਨੇ ਆ। ਸੋ ਬਾਕੀ ਜਿਹੜੇ ਭਰਾ ਆਪਣੇ ਨਾਲ ਕਾਫੀ ਟਾਈਮ ਤੋਂ ਜੁੜੇ ਆ, ਮਾਲ ਪਸ਼ੂ ਆਪਾਂ ਤੁਹਾਨੂੰ ਇਸ ਕਿੱਲੇ ਤੋਂ ਦਿਖਾਉਂਦੇ ਰਹੀਦਾ। ਰੂਟੀਨ ਦੇ ਵਿੱਚ ਹੀ ਕੰਮ ਵੀਰ ਕਰਦਾ, ਵਹਿੜਾਂ ਮੱਝਾਂ ਝੋਟੀਆਂ ਵਧੀਆ ਵਧੀਆ ਚੰਗੇ ਚੰਗੇ ਨਗ ਲਿਆਉਂਦਾ, ਠੀਕ ਹੈ ਜੀ। ਸੋ ਅੱਜ ਇਸ ਵੀਡੀਓ ਦੇ ਵਿੱਚ ਟੋਟਲ ਛੇ ਐਨੀਮਲ ਆਪਾਂ ਤੁਹਾਨੂੰ ਦਿਖਾਉਣੇ ਆ, ਵੱਡੇ ਛੋਟੇ। ਚਾਰ ਕ ਦੁਧਾਰੂ ਪਸ਼ੂ ਦਿਖਾ ਦਿਆਂਗੇ ਜਿਹੜੇ ਹੁਣ ਮੌਕੇ ਤੇ ਤਕਰੀਬਨ ਕੁਝ ਕੁ ਨਗ ਸੂਏ ਆ, ਤੇ ਦੋ ਮੱਝਾਂ ਜਿਹੜੀਆਂ ਗੱਭਣ ਢੁੱਕੀਆਂ ਨੇ। ਇੱਕ ਕੱਟੀ ਦਿਖਾ ਦਿਆਂਗੇ ਤੁਹਾਨੂੰ, ਠੀਕ ਆ ਜੀ, ਕੋਈ ਸਾਲ ਦੇ ਅੰਦਰ ਬਾਹਰ ਉਮਰ ਆ। ਇੱਕ ਦੋਂਦੀ ਝੋਟੀ ਤੁਹਾਨੂੰ ਦਿਖਾ ਦਿਆਂਗੇ, ਠੀਕ ਹੈ ਜੀ, ਔਂਸਰ ਝੋਟੀ ਆ। ਬਾਕੀ ਪ੍ਰੋਪਰ ਡਿਟੇਲ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਤਰੀਕ ਅੱਜ ਕਿਸਾਨ ਵੀਰੋ ਚੌਦਾਂ ਜੂਨ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਕੋਈ ਸ਼ਾਮ ਦੇ ਪੰਜ ਵਜੇ ਦਾ। ਸੋ ਆਓ ਕਰਦੇ ਹਾਂ ਪੂਰੀ ਗੱਲਬਾਤ, ਜੁੜੇ ਰਹੋ ਤੁਸੀਂ ਵੀਡੀਓ ਦੇ ਨਾਲ ਤੇ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਭਰਾਵਾਂ ਵੀਰਾਂ ਤੱਕ ਜਿਹੜੀ ਇਹ ਕਵਰੇਜ ਪਹੁੰਚ ਸਕੇ। ਸਭ ਤੋਂ ਪਹਿਲਾਂ ਇੰਦਰਜੀਤ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਰਾਜ ਵੀਰੇ।
ਹੋਰ ਭਾਜੀ ਠੀਕ ਠਾਕ?
ਠੀਕ ਠਾਕ, ਕਿਰਪਾ ਗੁਰੂ ਰਾਮਦਾਸ ਦੀ।
ਸ਼ੁਕਰ ਹੈ ਮਾਲਕ ਦਾ।
ਹਾਂਜੀ।
ਲੈ ਵੀ ਇੰਦਰਜੀਤ ਵੀਰ, ਮਾਲ ਤਾਂ ਤਕਰੀਬਨ ਆਪਣੇ ਕੋਲ ਰੂਟੀਨ 'ਚ ਹੀ ਆਉਂਦਾ, ਥੋੜਾ ਵੀਡੀਓ ਦਾ ਵਕਫਾ ਪੈ ਜਾਂਦਾ।
ਹਾਂਜੀ, ਇੱਧਰ ਨਾਲ ਮਾਲ ਥੋੜਾ ਘੱਟ ਮਿਲਦਾ, ਸੂਆ ਘੱਟ ਆ ਨਾ, ਜੋ ਇੱਕ ਅੱਧਾ ਵਿਕਦਾ ਮਿਲਦਾ ਤੇ ਵਿਕ ਜਾਂਦਾ ਹੈ, ਤੇ ਵੀਡੀਓ ਦੇ ਥੋੜੇ ਜੋੜ ਲਈਦੇ ਆ ਤੇ ਫੇਰ ਵਿਕ ਜਾਂਦੇ, ਵਿੱਚੋਂ ਸਬੱਬ ਨਹੀਂ ਬਣਦਾ।
ਹਾਂ ਹਾਂ, ਠੀਕ ਹੈ, ਠੀਕ
ਹਾਂਜੀ ਹਾਂਜੀ, ਅੱਜ ਚਲੋ ਚਾਰ ਪੰਜ ਨਗ ਗਏ ਮੈਂ ਪਾ ਦਈਏ।
ਠੀਕ ਹੈ ਭਰਾ।
ਹਾਂਜੀ,
ਇੰਦਰਜੀਤ, ਦੋ ਵਹਿੜਾਂ ਆਪਣੇ ਕੋਲ ਤਾਜ਼ੀਆਂ ਸੱਜਰ ਹੀ ਸੂਈਆਂ ਨੇ, ਠੀਕ ਆ, ਮਈਆਂ ਦੋਵੇਂ ਟੁਕੀਆਂ ਨੇ ਹਨਾ?
ਚੰਗੇ ਦੁੱਧ ਵਾਲੀਆਂ ਵੀਰੇ। ਹਾਂਜੀ, ਦੋਵੇਂ ਤਾਜ਼ੀਆਂ, ਇੱਕ ਤਾਂ ਤਿਆਰ ਆ ਤੇ ਆ ਕੋਈ ਮਹੀਨਾ ਖੰਡ ਲਊਗੀ ਅਜੇ।
ਠੀਕ ਆ। ਲਓ ਵੀ ਇੱਕ ਮਹੀਨੇ ਕੁ ਦੀ ਕੱਚੀ ਆ, ਇੱਕ ਤਕਰੀਬਨ ਕੋਈ ਤਿਆਰੀ ਤੇ ਆ, ਠੀਕ ਆ ਜੀ, ਕੋਈ ਦੋ ਚਾਰ ਦੋ ਚਾਰ ਪੰਜਾਂ ਚੌਂ ਦਿਨਾਂ ਦੇ ਵਿੱਚ ਵਿੱਚ ਸੂਪ ਹੋਊਗੀ ਕਰਮਾਂ ਵਾਲੀ। ਸ਼ੁਰੂਆਤ ਕਰਦੇ ਆ ਪਹਿਲੇ ਨੰਬਰ ਤੋਂ ਆਪਾਂ ਇਸੇ ਮੱਝ ਤੋਂ ਜਿਹੜੀ ਤਿਆਰੀ ਤੇ ਆ। ਇੰਦਰਜੀਤ ਵੀਰ, ਕੀ ਵੇਰਵਾ, ਕੀ ਡਿਟੇਲ ਹੈ ਇਸ ਮੈਂ ਦੀ?
ਇਹ ਰਾਜ ਵੀਰੇ ਦੂਜਾ ਸੂਆ ਸੂਣੀ ਹੈ ਝੋਟੀ, ਜੈਡ ਬਲੈਕ ਆ।
ਜੀ।
ਤੇ ਪਹਿਲੇ ਸੂਏ ਚਲੋ ਆਪਾਂ ਨਹੀਂ ਕਹਿੰਦੇ, ਕਈ ਭੈਣ ਭਰਾ ਕਹਿ ਦਿੰਦੇ ਆ ਵੀ ਚੌਦਾਂ ਪੰਦਰਾਂ ਕਿਲੋ ਪਹਿਲਣਾ ਨਹੀਂ ਕੱਢਦੀਆਂ।
ਹਾਂ,
ਅਗਲੇ ਦੇ ਕਹਿਣ ਦੇ ਮੁਤਾਬਕ ਆਪਾਂ ਕਹਿੰਦੇ ਆ ਵੀ ਉਹ ਕਹਿੰਦੇ ਤੁਸੀਂ ਪਹਿਲੇ ਸੂਏ ਚੌਦਾਂ ਕਿਲੋ ਦੁੱਧ ਚੋਇਆ ਹੈ।
ਠੀਕ ਆ।
ਹੁਣ ਦੂਜੇ ਸੂਏ ਸੂਣੀ ਆ, ਕੋਈ ਚੌਦਾਂ ਮੰਨ ਕੇ ਲੈ ਲੈ, ਬਾਰਾਂ ਮੰਨ ਕੇ ਲੈ ਲੈ, ਬਾਕੀ ਮੱਝ ਆਪਦਾ ਆਪ ਦੱਸਦੀ ਆ ਵੀ ਮੈਂ ਦੁੱਧ ਚੋਇਆ ਹੈ।
ਬਾਕੀ ਬਣੀ ਬੁਣੀ ਚੰਗੀ ਫਿਰਦੀ ਆ ਅੱਜ।
ਹਾਂ, ਬਟਨਾਂ ਵਾਲਾ ਲੇਵਾ ਹੈ, ਢਿੱਲਾ ਢੁੱਲਾ ਵੇਖੋ, ਹਜੇ ਮੱਝ ਗਾਵਾਂ ਵਾਂਗੂ ਬਣਨੀ ਆ।
ਲਓ ਜੀ, ਲਓ ਵੀ ਠੀਕ ਆ ਜੀ। ਸੋ ਬਹੁਤ ਸੋਹਣਾ ਦੋਸਤੋ ਵਜੂਦ ਆ ਕਰਮਾਂ ਵਾਲੀ ਦਾ।
ਉਨੀ ਗਾਂ ਤੇ ਉਨੀ ਹਾਂ
ਬੈਕ ਸਾਈਡ ਤੋਂ ਤੁਸੀਂ ਝਾਤ ਮਾਰੋ, ਪ੍ਰੋਪਰ ਆਪਾਂ ਸੱਜੇ ਖੱਬੇ ਹਰੇਕ ਪਾਸੇ ਦਿਖਾਵਾਂਗੇ। ਤਿਆਰੀ ਚੰਗੀ ਖਾਸੀ ਕਰਮਾਂ ਵਾਲੀ ਕਰੀ ਫਿਰਦੀ ਆ।
ਗਿੱਠ ਤੋਂ ਮੁੱਢ ਰਾਜਵੀਰੇ ਦਾ ਚੌੜਾ ਹੈ। ਤੇ ਵੇਖੋ ਇੰਨਾ ਲੇਵਾ ਆਇਆ, ਆਪਾਂ ਕਹਿ ਦਿੰਨੇ ਲੇਵਾ, ਉਨੀ ਗਾਂ ਤੇ ਉਨੀ ਪਛਾਣ।
ਬਿਲਕੁਲ ਬਿਲਕੁਲ। ਆ ਲਓ ਜੀ। ਸੋ ਇਧਰਲੀ ਸਾਈਡ ਤੋਂ ਵਿਖਾਉਣੀ ਆ ਵੀ ਉਹ ਜਿਵੇਂ ਗੱਲ ਕਰੀਦੀ ਆ ਵੀ ਧੁੰਨ ਤੋਂ ਲੈ ਕੇ ਤੇ ਬਿਲਕੁਲ ਥੂ ਤੱਕ ਜਿਹੜਾ ਲੇਵਾ ਬਣਾਈ ਫਿਰਦੀ ਕਰਮਾਂ ਵਾਲੀ।
ਹਾਂ ਹਾਂਜੀ ਹਾਂਜੀ, ਚੌਦਾਂ ਲੀਟਰ ਰਾਜਵੀਰੇ ਉਹ ਕਹਿੰਦੇ ਅਸੀਂ ਕੰਡਾ ਕਰਦੇ ਰਹੇ ਚੌਦਾਂ ਲੀਟਰ ਦਾ ਇਹਦਾ।
ਇੰਦਰਜੀਤ, ਪਿਛਲੇ ਸੂਬੇ ਦਾ ਇੱਕ ਵਾਰੀ ਫੇਰ ਦੱਸਿਆ ਜੀ ਕਨਫਰਮ
ਘਰ ਚੋਂ ਲਈ ਆਪਾਂ, ਕਿਹੜੀ ਵਪਾਰੀ ਤੋਂ ਲਈ ਆ।
ਚੌਦਾਂ ਲੀਟਰ। ਨਹੀਂ, ਮੈਂ ਵੀ ਦੁੱਧ ਵਾਲੀ ਆ।
ਹਾਂ, ਬਾਕੀ ਮੱਝ ਵੀਰ ਜੀ ਭੈਣ ਭਰਾਵਾਂ ਨੂੰ ਪਤਾ ਲੱਗ ਹੀ ਜਾਣਾ ਮੱਝ।
ਲਓ ਵੀ ਠੀਕ ਆ ਜੀ। ਸੋ ਇੱਥੋਂ ਜਿਹੜੀ ਦੋਸਤੋ ਇੱਕ ਪਛਾਣ, ਇੱਕ ਆਈਡੀਆ ਹੋ ਜਾਊਗਾ ਭਰਾਵਾਂ ਨੂੰ।
ਹਾਂਜੀ,
ਚੰਗੀ ਮੱਝ ਆ, ਦੁੱਧ ਵਾਲੀ ਮੱਝ ਆ। ਬਾਕੀ ਦੁੱਧ ਵਾਲੇ ਪਸ਼ੂ ਦੀਆਂ ਖਾਸ ਨਿਸ਼ਾਨੀਆਂ ਜਿਹੜੀਆਂ ਇਹ ਹੁੰਦੀਆਂ, ਪਤਲਾ ਪਿੰਡਾ। ਬਾਕੀ ਤੁਸੀਂ ਪੁੱਠੇ ਨੂੰ ਵੇਖੋਗੇ, ਸਿੰਗਲ ਹੱਡੀ ਆ, ਉੱਪਰੋਂ ਵਿਚਕਾਰੋਂ ਜਿਹੜੀ ਸੈਂਟਰ ਦੇ ਵਿੱਚੋਂ ਕਾਫੀ ਉੱਚੀ ਆ ਤੇ ਬਿਲਕੁਲ ਪਤਲਾ ਪਿੰਡਾ। ਖੋਲ ਕੇ ਤੋੜ ਕੇ ਦਿਖਾਉਣੇ ਆ।
ਖੋਲੀ ਸਿਮਰਤ।
ਸੂਬਿਆਂ ਦੇ ਵਿੱਚ ਫਿਰ ਦੂਜਾ ਕਿ ਤੀਜਾ?
ਦੂਜਾ ਜੇ ਕੰਨੀਆਂ ਨਹੀਂ ਬਰਾਬਰ ਕੀਤੀਆਂ ਨੇ। ਹਾਂ, ਕੰਨੀਆਂ ਵਾਲੇ ਦੰਦ ਜੇ ਬਰਾਬਰ ਨਹੀਂ ਕੀਤੇ।
ਦੂਜਾ ਸੂਆ, ਠੀਕ ਆ ਜੀ। ਬਾਕੀ ਦੋਸਤੋ ਵੇਨ ਦੀ ਗੱਲ ਕਰੀਏ, ਨਾੜਾਂ ਨੂੜਾਂ ਪਿੰਡੇ ਦੇ ਉੱਪਰ ਉਸੇ ਪਸ਼ੂ ਦੀਆਂ ਝਲਕਦੀਆਂ ਨੇ ਜਿਹੜੇ ਪਸ਼ੂ ਦੀ ਬਿਲਕੁਲ ਪਤਲਾ ਪਿੰਡਾ, ਚਮੜੀ ਪਤਲੀ ਹੁੰਦੀ ਆ, ਠੀਕ ਆ ਜੀ। ਤੇ ਦੁੱਧ ਵਾਲਾ ਪਸ਼ੂ ਮੰਨਿਆ ਜਾਂਦਾ। ਬਾਕੀ ਬਿੰਦੀਆਂ ਬਟਨਾਂ ਵਾਲਾ ਲੇਵਾ।
ਰਾਜ ਵੀਰੇ ਥੋੜਾ ਜਿਹਾ ਕੱਦ ਕਹਿ ਦੋ ਬਈ ਬਹੁਤਾ ਵੱਡਾ ਨਹੀਂਗਾ, ਠੀਕ ਆ, ਮੱਝਾਂ ਚ ਆਉਂਦੀ ਆ ਪਰ ਮੱਝ ਕਰਤੂਤ ਵਾਲੀ ਆ।
ਹਾਂ ਹਾਂ, ਲਓ ਵੀ ਠੀਕ ਆ ਜੀ।
ਐਨੂੰ ਕਰ।
ਨਾ ਬਹੁਤੀ ਵੱਡੀ ਹਾਈਟ ਨਹੀਂ, ਫੁੱਲ ਸਟੈਂਡਰਡ ਸਾਈਜ਼ ਨਹੀਂਗਾ ਤੇ ਨਾ ਹੀ ਦਰਮਿਆਨੀ ਹੈ, ਵਿਚਲਾ ਮੇਲਾ ਵੀ ਜ਼ਿਆਦਾਤਰ ਮੱਝਾਂ ਕੋਈ ਸੌ ਚੋਂ ਅੱਸੀ, ਪਚੱਤਰ ਅੱਸੀ ਪਰਸੈਂਟ ਆਪਾਂ ਏਡੀਆਂ ਮੱਝਾਂ ਦੇਖਦੇ ਹਾਂ, ਠੀਕ ਹੈ ਜੀ।
ਹਾਂਜੀ ਹਾਂਜੀ ਹੈ, ਪਰ ਜਿੰਨੀ ਵੀ ਕਰਮ ਵਾਲੀ ਰੰਗ ਭਾਗ ਅੱਗੇ ਮਹਾਰਾਜ ਨੇ ਬਹੁਤ ਲਾਏ ਇਹਨੂੰ।
ਹੂੰ ਸੋ ਬਾਕੀ ਸੋਹਣਾ ਸਟਰਕਚਰ ਆ ਲੇਵੇ ਦਾ, ਠੀਕ ਆ ਜੀ। ਚੌਰਸ ਲੇਵਾ, ਓਨਾ ਹੀ ਗਾਂਹ ਤੇ ਓਨਾ ਹੀ ਪਿਛਾਂ।
ਫੇਸ ਫੂਸ ਵਿਖਾ ਦੇ ਸਿਮਰਤ।
ਆਹ ਦੇਖੋ ਜੀ, ਫੇਸ ਇੱਕ ਵਾਰੀ ਮੇਰਾ ਵੀਰ ਦਿਖਾ ਦੇ। ਆਹ ਲੈ ਜੀ। ਸੋ ਸਿੰਗ ਜਿਹੜਾ ਦੋਸਤੋ ਉੱਤੋਂ ਗੁਲਾਈ ਦੇ ਵਿੱਚ ਘੁੰਮਿਆ। ਬਾਕੀ ਸ਼ਾਹੀ ਸ਼ੂਈ ਤੁਹਾਡੇ ਸਾਹਮਣੇ ਆ, ਇੱਕ ਰੰਗ ਆ ਬਿਲਕੁਲ ਜੈਡ ਬਲੈਕ। ਸੋ ਬਾਕੀ ਲੇਵਾ ਬਹੁਤ ਬਾ ਕਮਾਲ ਆ ਕਰਮ ਵਾਲੀ ਨੂੰ, ਖਬਰਦਾਰ ਲੇਵਾ। ਸੋ ਚੌਦਾਂ ਲੀਟਰ ਦੀ ਮਿਲਕਿੰਗ ਪਹਿਲੇ ਸੂਏ ਕਰਾਈ ਆ। ਇਹ ਜਿਹੜੀ ਦੋਸਤੋ ਜਾਣਕਾਰੀ ਹੈ, ਜਿੱਥੋਂ ਪਿੱਛੋਂ ਪਸ਼ੂ ਕਈ ਵਾਰ ਖਰੀਦੀਦਾ, ਖਰੀਦਦਾਰੀ ਹੋ ਜਾਂਦੀ ਹੈ, ਪਸ਼ੂ ਖਰੀਦਿਆ ਜਾਂਦਾ, ਫਿਰ ਵੀ ਮਾਲਕ ਚਲੋ ਸੱਚਾਈ ਦੱਸ ਦਿੰਦੇ ਆ ਵੀ ਆਹ ਜਿਹੜੀ ਦੁੱਧ ਦੀ ਮਿਲਕਿੰਗ ਰਹੀ ਹੈ ਪਿਛਲੇ ਸੂਬੇ ਦੇ ਵਿੱਚ, ਉਸ ਹਿਸਾਬ ਵੰਡ ਨਾਲ ਆਪਾਂ ਗੱਲ ਕਰਦੇ ਪਏ
ਉਹ ਰਾਜ ਵੀਰੇ ਕਹਿੰਦੇ ਹੁੰਦੇ ਬਹੁਤੀਆਂ ਵੱਡੀਆਂ ਮੱਝਾਂ ਤੇ ਨਾ ਜਾਇਆ ਜੇ, ਵੱਡੀਆਂ ਮੱਝਾਂ ਜਿਹੜੀਆਂ ਮਰਜ਼ੀ ਦੇ ਨਾਲ ਚੋਲਿਆ ਜੀ।
ਹਾਂ। ਹਾਂ
ਹਾਂ, ਬਾਕੀ ਇਹ ਆ ਕਿ ਜੇ ਰਹਿ ਗਈ ਤੇ ਫਿਰ ਆਪਾਂ ਚਵਾ ਵੀ ਦਾਂਗੇ, ਏਡੀ ਵੀ ਕੋਈ ਗੱਲ ਨਹੀਂ ਗੀ।
ਹਾਂ,
ਹੈ ਦੁੱਧ ਵਾਲੀ ਆ ਮੱਝ, ਢਿੱਲਾਂ ਢੁੱਲਾਂ ਦੇਖੋ ਤੇ ਬਾਕੀ ਵਿਰਲ ਵੁਰਲ ਵੇਖੋ ਥਣਾ ਦੀ।
ਲਓ ਵੀ ਵੇਖੋ, ਫੱਟੇ ਲਾਈ ਫਿਰਦੀ ਹੈ ਕਰਮਾਂ ਵਾਲੀ, ਠੀਕ ਹੈ ਜੀ।
ਹਾਂ,
ਗਿੱਠ ਪੂਰੀ ਵੱਜਦੀ ਹੈ ਬੈਕ ਸਾਈਡ ਤੋਂ। ਸੋ ਬਿਲਕੁਲ ਬਿਲਕੁਲ ਐਨ ਲਿਫਾਫੇ ਵਰਗੀ ਕਰਮਾਂ ਵਾਲੀ, ਠੀਕ ਹੈ ਜੀ।
ਤੇ ਪਤਲੇ ਚੰਮ ਦੀ ਰਾਜ ਵੀਰੇ ਵੇਖੋ ਇੱਧਰ ਦੇਖੋ। ਹਾਂ
ਬਹੁਤ ਖੂਬਸੂਰਤ। ਸੋ ਸੋਹਣਾ ਸਟਰਕਚਰ ਆ ਦੋਸਤੋ ਮੈਂ ਇਹਦਾ, ਦੁੱਧ ਦੀ ਉਮੀਦ ਆਪਾਂ ਕਰ ਸਕਦੇ ਹਾਂ ਇਹੋ ਜਿਹੇ ਪਸ਼ੂ ਤੋਂ ਕੋਈ ਚੌਦਾਂ ਲੀਟਰ ਆਂਦਾ ਕੁਛ ਨਹੀਂਗਾ। ਇਹਦੀ ਡਿਮਾਂਡ ਇੰਦਰਜੀਤ ਕੀ ਕਰਦਾ?
ਰਾਜ ਵੀਰੇ ਜੇ ਹਿਸਾਬ ਨਾਲ ਤਾਂ ਦੁੱਧ ਆ ਭਾਵੇਂ ਡੇਢ ਡੇਢ ਲੱਖ ਦੀਆਂ ਵਿਕਦੀਆਂ ਮੱਝਾਂ ਦੇ।
ਹਾਂ
ਹਾਂ, ਬਾਕੀ ਆਪਾਂ ਰਾਜ ਵੀਰੇ ਇੱਕ ਭੈਣ ਭਰਾਵਾਂ ਗਾੜੀ ਇਹ ਰਿਕਵੈਸਟ ਆ ਕਿ ਆਪਣੇ ਮੁੱਲ ਫਿਕਸ ਹੁੰਦੇ ਜੇ, ਬਹੁਤੀ ਭੱਜ ਦੌੜ ਚ ਨਾ ਪਿਆ ਕਰੋ ਵੀ ਐ ਨਾ ਆਖਿਆ ਕਰੋ ਵੀ ਮੁੱਲ ਕੀਤਾ ਦਸ ਪੰਜ ਹਜ਼ਾਰ ਤੋੜ ਲਈਏ, ਤੋੜਨ ਦੇ ਚੱਕਰ ਚ ਨਾ ਮੇਰੇ ਭੈਣ ਭਰਾ ਪਿਆ ਕਰੋ।
ਆ ਹੂੰ
ਮੁੱਲ ਰਾਜ ਵੀਰੇ ਭਾਵੇਂ ਦਾ ਸਵਾ ਕਰਾ ਲਓ, ਵੀਹ ਕਰਾ ਲਓ, ਪੰਦਰਾਂ ਕਰਾ ਲਓ, ਇੱਕ ਦਸ ਦੀ ਦੇਣੀ ਆ, ਪਰ ਕਿਸੇ ਨੇ ਦੇਣੀ ਨਹੀਂ, ਆਪਾਂ ਇੱਕ ਦਸ ਦੀ ਮੱਝ ਦੇ ਦੇਣੀ।
ਆ ਆ
ਮੱਝ ਵੇਖ ਲਓ, ਬਾਕੀ ਜੇ ਕੋਈ ਸ਼ੱਕ ਆ ਤੇ ਤਾਜ਼ੀ ਮੱਝ ਸੋਹਣੀ, ਮੱਝਾਂ ਵੀ ਕਿਹੜੀਆਂ ਤਾਜ਼ੀਆਂ ਮਿਲਦੀਆਂ ਬਾਹਰੋਂ।
ਲਓ ਵੀ ਠੀਕ ਆ ਜੀ। ਸੋ ਬਾਕੀ ਮੇਰਾ ਭਰਾ ਹੋਰ ਵੀ ਥਾਵਾਂ ਟਿਕਾਣੇ ਤੋਂ ਟਰਾਈ ਮਾਰ ਲਿਆ ਜੇ ਵੀ ਇੱਕ ਲੱਖ ਦਸ ਹਜ਼ਾਰ ਦਾ ਇਹੋ ਜਿਹਾ ਸਟਰਕਚਰ, ਇਹੋ ਜਿਹਾ ਚੱਡਾ ਲੇਵਾ ਕਿਤੇ ਬਣਦਾ ਜਾਂ ਮਿਲਦਾ ਹੋਇਆ ਤੇ ਜ਼ਰੂਰ ਉੱਥੋਂ ਖਰੀਦ ਲਿਆ ਜੇ।
ਹਾਂ ਹਾਂ ਆਪ ਲੈ ਵੀ ਲਾਂਗੇ ਰਾਜ ਵੀਰੇ, ਕੋਈ ਭੈਣ ਭਰਾ ਫੋਨ ਕਰੂਗਾ ਤੇ।
ਬਾਕੀ ਬਹੁਤ ਖੂਬਸੂਰਤ ਚੰਗੇ ਢਾਂਚੇ ਦੀ ਆ, ਜੈਡ ਬਲੈਕ ਮੈਂ ਆ, ਠੀਕ ਆ ਜੀ। ਤੇ ਚੱਡੇ ਲੇਵੇ ਦੀ ਸਾਫ ਸੁਥਰੀ ਆ। ਸੋ ਬਹਿਣੀ ਵਾਲੇ ਪਾਸਿਓਂ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਵੰਡਾ ਵਿਰਲਾ ਵੀ ਤੁਸੀਂ ਵੇਖੋ ਬਹੁਤ ਜ਼ਿਆਦੀਆਂ ਬਾ ਕਮਾਲ। ਸੋ ਵੇਨ ਸੂਨਸ ਕਾਫੀ ਜ਼ਿਆਦੀਆਂ ਚੱਡੇ ਲੇਵੇ ਦੇ ਉੱਪਰ। ਸੋ ਜਿੰਨੀ ਵੀ ਆ ਕਰਮਾਂ ਦੀ ਸਾਫ ਸੁਥਰੀ ਮੈਂ ਆ।
ਇਹਦੇ ਚ ਰਾਜ ਵੀਰੇ ਛੋੜ ਹੀ ਹੋਣੀ ਜੇ, ਇਹ ਨਾ ਕੋਈ ਲੱਖ ਪੰਜ ਕੋਈ ਭੈਣ ਭਰਾ ਲਾਵੇ, ਛੋੜ ਕਰਾਂ ਖੁਸ਼ੀ ਨਾ, ਭਾਵੇਂ ਦੋ ਸੌ ਕਰ ਦਈਏ, ਭਾਵੇਂ ਪੰਜ ਸੌ ਕਰ ਦਈਏ।
ਹਾਂ ਆ ਹਾਂ, ਚਲੋ ਤੁਹਾਡੀ ਖੁਸ਼ੀ ਹੈ, ਚਲੋ ਜਿੰਨਾ ਵੀ ਭੈਣ ਭਰਾ ਨੂੰ ਰਾਜੀ ਕਰਨਾ ਕਰਦੇ ਆ ਜੀ।
ਹਾਂ ਹਾਂ, ਛੋੜ ਕਰਾਂਗੇ। ਹਾਂਜੀ ਹਾਂਜੀ ਹਾਂਜੀ।
ਲਓ ਵੀ ਬਹੁਤ ਪਿਆਰੀ ਦੋਸਤੋ ਮੱਝ ਆ, ਚੰਗੀ ਆ, ਬਾਕੀ ਸ਼ੁਰੂਆਤ ਚੰਗੀ ਆ, ਸਟਾਰਟਿੰਗ ਤੁਸੀਂ ਵੇਖ ਸਕਦੇ ਜੇ ਵੀ ਹੁਣ ਸੂਣਾ ਇਹਨੇ ਕਰਮ ਵਾਲੀ ਨੇ, ਬੋਲਾ ਬੋਲੇ ਤੋਂ ਚੰਗੀ ਸਟਾਰਟਿੰਗ ਕਰੂਗੀ। ਨੈਕਸਟ ਅਗਲੇ ਪਾਸੇ ਇੱਕ niliravi ਦੀ ਮੱਝ ਤੁਹਾਨੂੰ ਦਿਖਾ ਦਿੰਦੇ ਆ, ਟੇਢੇ ਪਾਸੇ ਕੱਟ।
ਇਹ ਰਾਜ ਵੀਰੇ ਮਹੀਨਾ ਮਹੀਨਾ ਸਵਾ ਮਹੀਨਾ ਮੰਨ ਕੇ ਕੋਈ ਭੈਣ ਭਰਾ ਲੈ ਲਿਆ।
ਆਹ ਦੇਖੋ।
ਵੈਸੇ ਤਾਂ ਰਾਇ ਮਹੀਨਾ ਹੀ ਗਿਆ ਇਹਦਾ ਸੂਣ ਚ, ਕੋਈ ਦੋ ਚਾਰ ਦਿਨ ਵੱਧ ਘੱਟ ਵੀ ਡੰਗਰ ਖੜ ਸਕਦਾ, ਕੋਈ ਵੱਡੀ ਗੱਲ ਨਹੀਂ ਗੀ, ਰਾਜੀ ਆ ਮੱਝ।
ਅੱਛਾ ਜੀ। ਹੂੰ, ਵੀ ਮਹੀਨਾ ਕੁ ਕੋਈ ਅੰਗ ਕੇ ਸੌਦਾ ਕਰੇ।
ਹਾਂ, ਤੇ ਰਾਜ ਵੀਰੇ ਸੋਲਾਂ ਲੀਟਰ ਦੁੱਧ ਨੇ ਤੀਜੇ ਸੂਏ ਚ ਵਾਇਆ ਹੈ।
ਹੂੰ,
ਐਰ ਕੀ ਚੌਥੇ ਸੂਏ ਸੂਣਾ, ਆਪਾਂ ਨਹੀਂ ਕਹਿਣਾ ਵੀ ਤੀਜੇ ਸੂਏ ਦੂਜੇ ਸੂਏ ਚ ਹੈ, ਚੌਥੇ ਓਰੀਜਨਲ ਇਹਨੇ ਸੂਣਾ ਹੈ।
ਵੀ ਚੌਥਾ ਸੂਆ। ਲੈ ਵੀ ਸੋ ਦੋਸਤੋ niliravi ਦੇ ਵਿੱਚ ਆ ਇਹੋ ਜਿਹਾ ਪਸ਼ੂ ਵੇਖਦੇ ਆ ਸਾਰੀ, ਚਲੋ ਪਤਾ ਲੱਗ ਜਾਊਗਾ।
ਹਾਂ, ਖੋਲ ਰਾਜ ਦੂਜਾ।
ਕਈ ਨਾ ਬਾਰਡਰ ਬੈਲਟ ਆਪਣੀ ਮਾਝੇ ਦੀ ਲਾਗੇ ਬੰਨੇ ਇਹੋ ਜਿਹੇ ਨਾਗ ਇਹੋ ਜਿਹੇ ਪਸ਼ੂ ਨਿਕਲਦੇ ਰਹਿੰਦੇ ਆ। ਸਾਫ ਸੁਥਰੀ ਮੈਂ ਆ, ਠੀਕ ਆ ਜੀ। ਬਾਕੀ ਤੁਸੀਂ ਵੇਖ ਸਕਦੇ ਤੇ ਥੋੜਾ ਬਹੁਤਾ ਕਿਤੇ ਕੋਈ ਦਸ ਪੰਜ ਪਰਸੈਂਟ ਇੱਕ ਵਾਰੀ ਲੱਥੀ ਆ ਕਰਮ ਵਾਲੀ, ਠੀਕ ਆ ਜੀ, ਲਾਏ ਬਣਾਏ ਪਈ ਆ। ਤੇ ਖੱਬੇ ਪਾਸੇ ਨੂੰ ਇੱਕ ਵਾਰੀ ਟੇਢਾ ਕੱਟ ਜਾਂਦਾ, ਅੱਖਾਂ ਦੋਵੇਂ ਬਿੱਲੀਆਂ ਨੇ, ਸਿੰਗ ਖੁੱਲਾ, ਬਾਕੀ ਢਾਂਚਾ ਤੁਸੀਂ ਵੇਖੋ, ਪਿੱਠ ਪੂੜੇ ਤੋਂ ਵੇਖੋ, ਠੀਕ ਆ ਜੀ, ਬਿਲਕੁਲ ਪਤਲੇ ਪਿੰਡੇ ਦੇ ਵਿੱਚ ਇੱਕੋ ਜਿਹਾ ਪਿੱਠ ਪੂੜਾ, ਕੋਈ ਖੁੱਡਾ ਕੋਈ ਦੱਬਿਆ ਨੱਪਿਆ ਨਹੀਂਗਾ, ਠੀਕ ਆ ਜੀ, ਇੱਕੋ ਜਿਹਾ ਖੁੱਡਾ ਤੇ ਬਾਕੀ ਬਿਲਕੁਲ ਜਿਹੜੀ ਪਤਲੇ ਪਿੰਡੇ ਦੇ ਵਿੱਚ।
ਚੰਗੇ ਬੱਚੇ ਰਾਜ ਵੀਰੇ ਲੈਣ ਵਾਲੀ, ਚੰਗਾ ਦੁੱਧ ਲੈਣ ਵਾਲੀ ਆ ਮੱਝ ਇਹ।
ਹਾਂ,
ਆਪਣੇ ਕੋਲ ਤਾਂ ਚਲੋ ਮਾਲ ਜ਼ਿਆਦਾ ਆਪਾਂ ਰੱਖ ਨਹੀਂ ਸਕਦੇ, ਤੇਰਾ ਮੱਝ ਰੱਖਣ ਵਾਲੀ ਘਰੇ ਬਿੱਲੀ ਮਨ ਕੀ ਆਕੇ ਆ।
ਬਾਕੀ ਇੰਦਰਜੀਤ ਐਂ ਗੱਲਬਾਤ ਵੀ ਹੁਣ ਮੰਨ ਲਾ ਵੀ ਜਿਵੇਂ ਮਾੜਾ ਮਾੜਾ ਲੱਥੀ ਆ, ਥੱਲਿਓ ਝੋਲਾ ਝਾਲਾ, ਥੱਲਿਓ ਢੇਲੀ ਦੱਸਣ ਦੀ ਵੀ ਚੱਡਾ ਚੰਗਾ।
ਗਾਂ ਵਾਂਗੂ ਰਾਜ ਵੀਰੇ ਆਪਾਂ ਗਾਂ ਵਿਖਾਉਣੀ ਸਿੰਗਾਂ ਵਾਲੀ ਭੈਣ ਭਰਾਵਾਂ ਨੂੰ, ਉਹਦੇ ਵਾਂਗੂ ਬਣੂਗੀ ਮੱਝ ਜਿੱਦਣ ਤਿਆਰ ਹੋਈ।
ਹਾਂ ਠੀਕ ਹੈ, ਠੀਕ ਹੈ।
ਹਾਂਜੀ,
ਬਾਕੀ ਆ ਟਿੱਪਣ ਦੀ ਤੇ ਭਾਰ ਪਿੱਛੇ ਦੀ ਗਰੰਟੀ ਆ।
ਉਹ ਗਰੰਟੀ ਹੋ ਰਾਜ ਵੀਰੇ।
ਲਓ ਵੀ ਠੀਕ ਹੈ ਜੀ, ਗੱਭਣ ਮੈਂ ਆ।
ਬੇਸ਼ੱਕ ਕੋਈ ਡਾਕਟਰ ਲਿਆਣ ਕੇ ਚੈੱਕ ਵੀ ਕਰਾ ਸਕਦਾ, ਉਹ ਕੋਈ ਜ਼ਿਆਦਾ ਟਾਈਮ ਜੇ ਕੋਈ ਭੈਣ ਭਰਾ ਕਹਿੰਦਾ ਵੀ ਜ਼ਿਆਦਾ ਟਾਈਮ ਲੈਂਦੀ ਹੋਊਗੀ, ਉਹ ਵੀ ਆਪਦੀ ਤਸੱਲੀ ਕੋਈ ਕਰ ਸਕਦਾ ਭੈਣ ਭਰਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਆ। ਨਹੀਂ ਦੋਸਤੋ ਲੱਥੀ ਆਉਂਦੀ ਹੈ, ਠੀਕ ਹੈ ਜੀ। ਸੋ ਮਹੀਨੇ ਕੁ ਦਾ ਆਈਡੀਆ ਲਾ ਲਿਆ ਜੇ। ਅਗਲੇ ਪੈਰਾਂ ਤੇ ਜਵਾਬ, ਬਾਕੀ ਹਵਾਨੇ ਚੱਡੇ ਦੇ ਉੱਪਰ ਨਿਸ਼ਾਨ ਹੈਗਾ ਬਹਿਣੀ ਵਾਲੇ ਪਾਸੇ, ਮਗਰਲੇ ਪੈਰ ਧੁੱਪੇ ਆ।
ਅਸਲ 'ਚ ਰਾਜ ਵੀਰੇ ਜਿਹੜੀਆਂ ਨਿਸ਼ਾਨੀਆਂ ਚਾਹੀਦੀਆਂ ਮੱਝ ਨੂੰ, ਜ਼ਿਆਦੀਆਂ ਦੱਬੀਆਂ ਨਹੀਂ, ਤੇ ਮੱਝ ਨੂੰ ਬਹੁਤ ਵਧੀਆ ਆਰ ਊਰ ਲੱਗੇ ਆ, ਚੱਡੇ ਲੇਵੇ ਤੇ ਵੀ ਦੋਵੇਂ ਪਾਸੇ ਮੇਰੇ ਹਿਸਾਬ ਨਾਲ ਉਹਦੇ ਜਵਾਬ ਹੋਣਗੇ।
ਹਾਂ ਹੂੰ ਠੀਕ ਆ ਜੀ। ਸੋ ਜਿਵੇਂ ਜਿਵੇਂ ਲੇਵਾ ਭਰਿਆ ਦੋਸਤੋ, ਜਿਵੇਂ ਉਹ ਆਪਾਂ ਗੱਲ ਨਹੀਂ ਕਰਦੇ ਜਿਵੇਂ ਗੁਬਾਰੇ ਦੇ ਵਿੱਚ ਹਵਾ ਭਰਿੰਦੀ ਆ, ਉਵੇਂ ਦੇ ਕਰਮਾਂ ਵਾਲੀ ਜਿਵੇਂ ਜਿਵੇਂ ਲੱਥੀ ਆਈ ਕਰਮਾਂ ਵਾਲੀ, ਉਵੇਂ ਉਵੇਂ ਤੁਸੀਂ ਵੇਖੋ ਖਲਾਰ ਬਿਲਕੁਲ ਪੱਟਾਂ ਦੇ ਸਾਹਮਣੇ ਦੇ ਵਿੱਚ ਚੰਗਾ ਲੇਵਾ ਤਿਆਰ ਕਰੂਗੀ।
ਹਾਂਜੀ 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 ਹਾਂਜੀ।
ਸੋ ਚੰਗੀ ਉਮੀਦ ਕਰ ਸਕਦੇ ਆ, ਠੀਕ ਆ ਜੀ। niliravi ਦੀ ਇਹ ਮੱਝ ਕੀ ਇੰਦਰਜੀਤ ਦੀ ਡਿਮਾਂਡ ਰਹੂ ਵੀਰ?
ਡਿਮਾਂਡ ਰਾਜ ਵੀਰੇ ਹੁਣ ਮੱਝ ਵੱਡੀ ਆ, ਜੇ ਤਾਂ ਕੋਈ ਭੈਣ ਭਰਾ ਚਲੋ ਸਾਂਭ ਲੂਗਾ, ਆਪਾਂ ਉਸ ਹਿਸਾਬ ਨਾਲ ਦੇ ਦੇਣੀ ਅੱਜ।
ਆ
ਡਿਮਾਂਡ ਵੀ ਕੋਈ ਲੱਖ ਕਰਾ ਲੇ, ਪਚਾਨਵੇਂ ਕਰਾ ਲੇ, ਨੱਬੇ ਕਰਾ ਲੇ, ਪਚਾਸੀ ਦੀ ਹਾਂ ਨਾ ਹੋਣੀ ਆ।
ਪਚਾਸੀ ਦੀ।
ਹਾਂ, ਪਚਾਸੀ ਦੀ ਹਾਂ ਨਾ ਹੋਣੀ ਆ ਅੱਜ ਕੇ। ਉਦਾਂ ਹੀ ਰਾਜ ਵੀਰੇ ਐਡਾ ਮਾਲ ਉਤਰੇ ਵੀ ਜਾਂਦਾ ਹੁਣ ਪੰਜਾਹ ਪੰਜਾਹ ਸੱਠ ਸੱਠ ਹਜ਼ਾਰ ਦਾ, ਤੇ ਜਿੱਡੀ ਮੱਝ ਨੂੰ ਵਜਨ ਲੱਗਾ, ਤੇ ਫਿਰ ਕਰਮ ਵਾਲੀ ਦੇ ਅੰਦਰ ਨੌਂ ਮਹੀਨਿਆਂ ਦਾ ਬੱਚਾ, ਚੰਗੀ ਮੱਝ ਆ, ਆਮਦਨੀ ਮੱਝ ਆ, ਪੰਦਰਾਂ ਸੋਲਾਂ ਕਿਲੋ ਨੂੰ ਆਂਦਾ ਕੁਛ ਨਹੀਂ ਦੁੱਧ।
ਆ ਹਾਂ ਹਾਂ, ਇਹ ਹੈ ਨਹੀਂ ਅੱਜ ਪਚਾਸੀ ਦੀ।
ਪਚਾਸੀ ਤੇ ਜੈਸ ਨੌ ਚ ਛੋੜ ਹੀ ਹੋਣੀ ਬਸ।
ਲਓ ਵੀ ਸੋ ਦੋਸਤੋ ਪਚਾਸੀ ਹਜ਼ਾਰ ਦੀ ਮੈਂ ਆ, ਬਾਕੀ ਦੁੱਧ ਚੰਗਾ ਚਵਾ ਜੂਗੀ, ਠੀਕ ਆ ਜੀ।
ਹਾਂਜੀ, ਖਿੱਚ ਕੇ ਮੁੱਲ ਪਾਏ ਬਿਲਕੁਲ ਜਾਇਜ਼ ਆਪਾਂ।
ਉਹ ਬਾਕੀ ਕਿਸੇ ਭਰਾ ਦੀ ਕਰਮ ਕਿਸਮਤ, ਠੀਕ ਆ ਜੀ, ਲੈਣੇ ਦੇਣੇ ਮੁਕੱਦਰ ਹੁੰਦੇ ਆ ਜਿਵੇਂ ਸਿਆਣੇ ਕਹਿੰਦੇ ਆ। ਬਾਕੀ ਮੱਝ ਚੰਗੀ ਆ, ਦੁੱਧ ਚੰਗਾ ਚਵਾਊਗੀ, ਕੋਈ ਡਾਊਟ ਨਹੀਂਗਾ।
ਕਿਉਂਕਿ ਲਾਣੇ ਘਰਾਣੇ ਦੀ ਆ, ਟੇਢੇ ਪਾਸੇ ਕੱਟ ਆ ਕਰਮ ਵਾਲੀ ਨੂੰ, ਠੀਕ ਆ। ਸੋ niliravi ਦੇ ਵਿੱਚ ਕੱਟੀ ਚੰਗੀ ਪਾ ਗਈ
ਫੁਲਕਾਰੀ ਵਾਂਗੂ ਜਿੱਦਾਂ ਐਨ ਨਾੜਾਂ ਵੇਖੋ ਕੁੜੇ ਸਾਰੇ ਐਨ ਨਿਕਲੀਆਂ ਪਈਆਂ ਇਹਦੀ।
ਆ।
ਹਾਂ
ਨਹੀਂ, ਬਹੁਤ ਵਧੀਆ। ਸੋ ਚੰਗਾ ਵਜਨ ਲੋਡ ਆ। ਸੋ ਚੰਗੀ ਆਸ ਕਰਦੇ ਆ, ਇਹੋ ਜਿਹੀ ਕਿਤੇ ਮੱਝ ਕੱਟੀ ਦੇਗੀ, ਠੀਕ ਆ ਜੀ, ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਆ। ਇਸ ਤੋਂ ਬਾਅਦ ਇੰਦਰਜੀਤ ਵੀਰ ਇਧਰਲੇ ਪਾਸੇ ਵਹਿੜਾਂ ਦਿਖਾਈਏ। ਸੋ ਦੋਸਤੋ ਕੱਟੀਆਂ ਆਪਾਂ ਝੋਟੀ ਜਿਹੜੀ ਇੱਕ ਕੱਟੀ ਆ ਤੁਹਾਨੂੰ ਐਂਡ ਦੇ ਵਿੱਚ ਦਿਖਾ ਦਿਆਂਗੇ।
ਹਾਂਜੀ ਹਾਂਜੀ।
ਸੋ ਪੂਰੀ ਵੀਡੀਓ ਤੁਸੀਂ ਐਂਡ ਤੱਕ ਦੇਖ ਲਿਆ ਜੇ, ਬੜੇ ਜਾਇਜ਼ ਰੇਟ ਦੇ ਵਿੱਚ ਜੋੜੀ ਮਿਲ ਜੂਗੀ। ਕਿਸੇ ਭਰਾ ਨੇ, ਠੀਕ ਆ ਜੀ, ਸਾਂਭਣਾ, ਇਹ ਝੋਟੀ ਤਿਆਰ ਹੋਈ ਫਿਰਦੀ ਆ, ਕੋਈ ਹੋਰ ਕੋਈ ਦੋ ਚਾਰ ਮਹੀਨੇ ਸਾਂਭ ਕੇ ਏ ਆਈ ਦੇ ਕਾਬਲ ਆ, ਠੀਕ ਆ। ਕਿਸਾਨ ਵੀਰੋ ਇੱਕ ਵਹਿੜ ਤੁਹਾਨੂੰ ਆਪਾਂ ਦਿਖਾ ਦਿੰਦੇ ਆ, ਐਚ ਐਫ ਦੇ ਵਿੱਚ ਕ੍ਰੋਸ ਇਹ ਵਹਿੜ ਆ ਗਈ ਆ, ਠੀਕ ਆ ਜੀ। ਸੋ ਮਹੀਨਾ ਜਾਂ ਮਹੀਨੇ ਤੋਂ ਕੋਈ ਤੇ ਪੰਜ ਦਸ ਕੁ ਦਿਨ ਦਾ ਸਮਾਂ ਹੋ ਗਿਆ ਅੱਜ ਸੂਈ ਨੂੰ। ਬਾਕੀ ਪੂਰੀ ਡਿਟੇਲ ਆਪਾਂ ਲੈ ਲੈਂਦੇ ਆ ਵੀਰ ਇੰਦਰਜੀਤ ਤੋਂ। ਅੱਛਾ ਇੰਦਰਜੀਤ ਵੀਰੇ, ਜਿਹੜੀ ਇਹ ਵਹਿੜ ਆਪਣੇ ਕੋਲ ਆ ਇਹ ਵੀ ਵਿਕਾਊ ਆ, ਸੇਲ ਕਰਦੇ ਪਏ ਜੇ, ਕੀ ਇਹਦੀ ਡਿਟੇਲ ਆ?
ਇਹ ਰਾਜ ਵੀਰੇ ਤੀਜਾ ਸੂਆ ਜੇ ਤੇ ਦੁੱਧ ਪਹਿਲਾਂ ਤਾਂ ਫਿਰ ਵੀਹ ਕਿਲੋ, ਗਰਮੀ ਦਾ ਕਰਕੇ ਦੁੱਧ ਡਾਊਨ ਮਾਰ ਗਈ।
ਹਾਂਜੀ,
ਚੌਦਾਂ ਪੰਦਰਾਂ ਚੌਦਾਂ ਕਿ ਲੀਟਰ ਪੰਦਰਾਂ ਦੁੱਧ ਇਸ ਹੈਗਾ ਹੁਣ, ਖੁੱਲਾ ਖੁੱਲਾ ਦੁੱਧ ਹੋ ਰਾਜ ਵੀਰੇ ਇੰਨਾ।
ਠੀਕ ਹੈ ਵੀ ਹੁਣ ਚੌਦਾਂ ਪੰਦਰਾਂ ਤੇ ਚੱਲਣ ਡਈ ਆ, ਠੀਕ ਆ। ਬਾਕੀ ਥਣਾਂ ਦੀ ਚਵਾਈ ਦੀ ਸਾਫ,
ਹਾਂ ਮੈਂ ਕਹਿੰਦਾ ਬਹੁਤ ਵਧੀਆ, ਦੋ ਦੋ ਧਾਰਾਂ ਮਰਵਾ ਦਾਂਗੇ ਆਪਾਂ।
ਠੀਕ ਆ।
ਹਾਂ
ਲਓ ਵੀ ਚਵਾਈ ਦੋਸਤੋ ਤੇ ਥਣਾਂ ਦੀ ਪੂਰੀ ਸਾਫ ਆ, ਚਾਰੇ ਥਣ ਆ, ਕੋਈ ਫੋੜ ਛਾਂਗ ਨਹੀਂ, ਠੀਕ ਆ ਜੀ। ਵੱਛਾ ਮਗਰ ਆ। ਬਾਕੀ ਟਾਈਮ ਆਪਾਂ ਤੁਹਾਨੂੰ ਨੋਟ ਕਰਾ ਹੀ ਦਿੱਤਾ ਜਿੰਨਾ ਕੁ ਸਮਾਂ ਹੋ ਗਿਆ ਅੱਜ ਸੂਈ ਨੂੰ। ਹਾਈਟ ਕੱਦ ਪੂਰਾ ਵੱਡਾ, ਖੋਲ ਕੇ ਤੋੜ ਕੇ ਤਸੱਲੀ ਨਾਲ ਦਿਖਾਵਾਂਗੇ, ਠੀਕ ਆ ਜੀ।
ਪਾਣੀ ਵੱਲ ਨੂੰ ਜਾਣਾ ਇਹਨੇ ਖੋਲੀ ਇਹਨੂੰ,
ਸੋ ਬਾਕੀ ਰੰਗ ਪ੍ਰਿੰਟ ਬਿਲਕੁਲ ਜਿਵੇਂ ਆਪਾਂ ਗੱਲ ਕਰਦੇ ਬਿਲਕੁਲ ਵਾਈਟ ਬਲੈਕ ਡੱਬ ਨੇ। ਸੋ ਚਵਾਈ ਚੰਗੀ ਆ। ਸੋ ਲੇਵੇ ਦਾ ਸਟਰਕਚਰ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਸੋ ਵੈਸੇ ਹੁਣ ਚਵਾਈ ਦਾ ਸਮਾਂ ਹੋਇਆ ਪਿਆ ਤੇ ਨਾਲ ਦੀ ਨਾਲ ਜਿਹੜੀ ਤੁਸੀਂ ਚਵਾਈ ਵੀ ਦੇਖ ਲਓਗੇ, ਜਿਸ ਭਰਾ ਨੇ ਇੱਥੇ ਆਣ ਕੇ ਕਰਨੀ ਆ ਉਹ ਤੁਹਾਡੀ ਵੀ ਜ਼ਿੰਮੇਵਾਰੀ, ਇੱਥੇ ਆਣ ਕੇ ਕਰ ਵੀ ਸਕਦੇ ਜੇ।
ਇਹਨੇ ਆਉਣ ਨੂੰ ਜਾਣਾ, ਖਿੱਚ ਕੇ ਰੱਖੀ ਨਹੀਂ ਤੇ ਮੈਨੂੰ ਫੜਾ ਦੇ
ਅਦਰਵਾਈਜ਼ ਕੋਈ ਭੂਰ ਛੱਟਾ ਚੈੱਕ ਆਪਾਂ ਕਰਾ ਦਿਆਂਗੇ। ਬਾਕੀ ਥਣਾਂ ਦੀ ਵਾਧ ਘਾਟ ਇੱਥੇ ਆਣ ਕੇ ਮੇਰਾ ਭਰਾ ਤਸੱਲੀ ਨਾਲ ਤੁਸੀਂ ਵੇਖ ਲਿਓ। ਕੱਦ ਹਾਈਟ ਪੂਰਾ ਵੱਡਾ, ਠੀਕ ਆ ਜੀ। ਸੋ ਚੌਦਾਂ ਪੰਦਰਾਂ ਕਿਲੋ ਦੁੱਧ ਇਹਦੇ ਥੱਲੇ ਹੁਣ ਮੌਕੇ ਤੇ ਮੌਜੂਦ ਆਹ ਦੇਖੋ,
ਸਿਮਰ ਤੋਂ ਬਾਲਟੀ ਚ ਪਾਣੀ ਪਈ ਮੁੰਡਾ ਯਾਰ।
ਠੀਕ ਆ। ਤੇ ਇੰਦਰਜੀਤ ਕੀ ਮੁੱਲ ਕੀ ਡਿਮਾਂਡ ਕਰਦਾ ਪਿਆ ਸੀ?
ਮੁੱਲ ਰਾਜ ਵੀਰੇ ਨਾ ਪੰਜਾਹ ਨਾ ਪੰਤਾਲੀ ਨਾ ਚਾਲੀ, ਜੱਸ ਨੂੰ ਸੈਂਤੀ ਹਜ਼ਾਰ ਦੀ ਖਾਂ ਦੇ ਦੇਣੀ ਆਪਾਂ।
ਆ ਸੈਂਤੀ ਹਜ਼ਾਰ ਦੀ
ਗਰਮੀ ਬੜੀ ਰਾਜ ਵੀਰੇ, ਮੇਰਾ ਪ੍ਰਬੰਧ ਨਹੀਂ ਹੈਗਾ ਪੂਰਾ।
ਆ
ਉਹ ਲੈ ਜਾਓ ਤੇ ਯਾਦ ਕਰੋ, ਪੰਦਰਾਂ ਕਿਲੋ ਵਾਲੀ ਸੈਂਤੀ ਦੀ ਕਿਸੇ ਨੇ ਨਾ ਆਉਣੀ ਤੇ ਨਾ ਦੇਣੀ।
ਨਾ ਹੀ ਦੇਣੀ।
ਹਾਂ
ਲਓ ਵੀ ਸੈਂਤੀ ਹਜ਼ਾਰ ਦੀ ਦੋਸਤੋ ਇਹ ਵੈੜ ਮਿਲ ਜੂਗੀ। ਇਧਰਲੇ ਪਾਸੇ ਵੈੜਾਂ ਵੀ ਆਪਾਂ ਦਿਖਾ ਦਿੰਦੇ। ਇੰਦਰਜੀਤ ਕੋਈ ਗੱਲਬਾਤ ਹੋਰ?
ਗੱਲਬਾਤ ਰਾਜ ਵੀਰੇ ਇਹੀ ਹੈ ਕਿ ਭੈਣ ਭਰਾ ਹੁਣ ਆਪਦੀ ਨਰਖ ਪਰਖ ਕਰਕੇ ਖੜਿਆ ਕਰੋ, ਮੇਰੇ ਭੈਣ ਭਰਾ ਬਾਅਦ ਚ ਲਾਮਣ ਦੇ। ਪਹਿਲੀ ਗੱਲ ਤੇ ਜਿਹੜੇ ਭੈਣ ਭਰਾ ਆਪਣੇ ਤੋਂ ਮਾਲ ਖੜਿਆ ਨਾ, ਆਪਣੇ ਕੋਲ ਜਿੰਨਿਆਂ ਨੇ ਵੀ ਮਾਲ ਖੜਿਆ ਆਪਾਂ ਚਵਾ ਕੇ ਦਿੱਤਾ ਦੋ ਟਾਈਮ, ਕੋਈ ਤਿੰਨ ਟਾਈਮ ਵੀ ਆਖੋ ਆਪਾਂ ਤਿੰਨ ਵੀ ਚਵਾ ਦਾਂਗੇ, ਜੋ ਦੱਸਾਂਗੇ ਉਹ ਹਾਜ਼ਰ ਕਰਾਵਾਂਗੇ ਆਪਾਂ।
ਆ ਆ ਆ ਬਿਲਕੁਲ ਬਿਲਕੁਲ,
ਗਾੜੀ ਰਾਜ ਵੀਰੇ ਅਗਲੇ ਦੀ ਪਾਈ ਦਾ ਸੇਵਾ ਦਾ, ਕਿਉਂਕਿ ਗਰਮੀ ਬੜੀ ਆ, ਕਿਸੇ ਦੀ ਸੇਵਾ ਕਿਸ ਤਰ੍ਹਾਂ ਦੀ, ਕਿਸੇ ਦੀ ਕਿਸ ਤਰ੍ਹਾਂ ਦੀ ਹੁੰਦੀ ਆ ਹਨਾ, ਜਿੰਨਾ ਕੋ ਪਾਲੂ ਓਨਾ ਚੋਲੂਗਾ।
ਬਸ ਬਸ
ਇਹ ਥੋੜਾ ਧਿਆਨ ਰੱਖਿਆ ਕਰੋ ਵੀ ਉੱਪਰੇ ਥਾਂ ਜਾ ਕੇ ਥੋੜਾ ਬਹੁਤਾ ਡੰਗਰ ਉਨੀ ਕੀ ਕਰ ਜਾਂਦਾ ਕਿਸੇ ਟਾਈਮ।
ਆਹ ਹਾਂ, ਚੋ ਕਾਹਲੇ ਪੈਣ ਦੀ ਲੋੜ ਨਹੀਂ।
ਹਾਂਜੀ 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 ਹਾਂਜੀ
ਚਲੋ ਪਸ਼ੂ ਨੂੰ ਟਿਕਾ ਕੇ ਕੋਈ ਹਫਤਾ ਦਸ ਦਿਨ ਸੇਵਾ ਕਰੋ, ਫਿਰ ਪਸ਼ੂ ਆ ਜਾਂਦਾ।
ਹਾਂਜੀ ਹਾਂਜੀ।
ਲੈ ਵੀ ਇੰਦਰਜੀਤ ਦੋ ਵਹਿੜਾਂ ਨੇ, ਪਹਿਲੇ ਨੰਬਰ ਤੇ ਸ਼ੁਰੂਆਤ ਆ, ਜਿਹੜੀ ਮਰਜ਼ੀ ਵਹਿੜ ਦੱਸ ਦੇ ਕਿਹੜੀ ਵਿਖਾਉਣੀ ਹੈ।
ਇਹ ਰਾਜ ਵੀਰੇ ਦੂਜਾ ਸੂਆ ਸੂਈ ਜੇ ਦਿਨ ਇਹਨੂੰ ਮੰਨ ਕੇ ਚੱਲੋ ਦਸ ਹੋ ਗਏ ਸੂਈ ਨੂੰ, ਵੱਛੀ ਮਗਰ ਇਹਦੇ।
ਆ ਲਓ ਵੀ ਦਸਾਂ ਦਿਨਾਂ ਦੀ ਕਿਸਾਨ ਵੀਰੋ ਸੂਈ ਹੈ, ਦੂਜਾ ਸੂਆ, ਵੱਛੀ ਮਗਰ ਆ।
ਖੋਲ ਦੇ ਸਿਮਰਤ।
ਇਹ ਕਿੰਨੇ ਕੁ ਦੁੱਧ ਤੇ ਆ ਗਈ ਆ?
ਦੁੱਧ ਰਾਜ ਵੀਰੇ ਨੈਟ ਥੱਲੇ ਵੀਹ ਕਿਲੋ ਹਾਜ਼ਰ ਆ, ਦਸ ਕਿਲੋ ਡੰਗ ਦਾ ਵੀਹ ਕਿਲੋ ਦੁੱਧ ਜਿਹੜਾ ਆਪਾਂ ਬਣਾ ਕੇ ਦੇਣਾ।
ਵੀਹ ਕਿਲੋ।
ਗਰਮੀ ਦਾ ਕਰਕੇ ਹਾਂ ਕਿਲੋ ਖੰਡ ਦਾ ਆਪਾਂ ਕਹਿੰਦੇ ਨੇ, ਹੋ ਸਕਦਾ ਇੱਕੀ ਵੀ ਹੋ ਜੇ ਤੇ ਉੱਨੀ ਵੀ ਹੋ ਜੇ, ਉੱਨੀ ਇੱਕੀ ਹੋ ਸਕਦਾ ਵਾ, ਜ਼ਿਆਦਾ ਫਰਕ ਨਹੀਂਗਾ।
ਹਾਂ ਠੀਕ ਆ ਵੀਰੇ।
ਇੱਕੀ ਵੀ ਹੋ ਸਕਦਾ ਵਾ, ਕਿਲੋ ਵੱਧ ਸਕਦਾ ਜਾਂ ਕਿਲੋ ਘੱਟ ਸਕਦਾ। ਚੰਗੀ ਸੇਵਾ ਜੇ ਚਲੋ ਮੌਸਮ ਸਹੀ ਹੋਵੇ ਕਿਲੋ ਦੋ ਕਿਲੋ ਵੱਧ ਸਕਦੀ ਹੈ, ਨਹੀਂ ਤਾਂ ਫਿਰ ਇਹਨਾਂ ਦਾ ਹਾਜ਼ਰ ਹੈਗਾ ਹੀ ਆ।
ਆ ਲਓ ਵੀ ਅੱਜ ਕਿਸਾਨ ਵੀਰੋ ਮੌਕੇ ਤੇ ਜਿਹੜਾ ਹੁਣ ਦੁੱਧ ਇਹਦੇ ਥੱਲੇ ਹਾਜ਼ਰ ਆ, ਦਸਾਂ ਦਿਨਾਂ ਦੀ ਸੂਈ ਦੇ ਥੱਲੇ ਵੀਹ ਕਿਲੋ ਆ, ਵੀਹ ਤੋਂ ਪਲੱਸ ਆ, ਪਰ ਵੀਹ ਕਿਲੋ ਦੀ ਤਸੱਲੀ ਦੇ ਸ਼ਾਇਦੀ ਤੇ ਮੇਰਾ ਭਰਾ ਕੋਈ ਸੌਦਾ ਕਰ ਲੇ, ਚੋਗੇ ਵੇਖ ਲੇ, ਠੀਕ ਆ ਜੀ।
ਹੌਲੀ ਤੋਰ ਥੋੜੀ
ਸੋ ਲੇਵੇ ਲੂਵੇ ਦੀ ਬਣਤਰ ਬਹੁਤ ਵਧੀਆ, ਪੂਰਾ ਟਿਕਾਣੇ ਤੇ ਲੇਵਾ। ਬਾਕੀ ਤੁਸੀਂ ਵੇਖ ਸਕਦੇ ਜੇ ਖਲਾਰ ਖਲੂਰ ਚੰਗਾ, ਤੇ ਜਿਹੜਾ ਚੱਡਾ ਲੇਵਾ ਇਹ ਵੀ ਬਿਲਕੁਲ ਫਿਕਸ ਆ, ਕੋਈ ਢਲਕਵਾ ਜਾਂ ਆਪਾਂ ਕਹਿ ਦਈਏ ਵੀ ਝੋਲੀ ਚੱਡਾ ਨਹੀਂਗਾ।
ਲੰਮੀ ਲੈ ਜਾ,
ਆਹ ਦੇਖੋ ਕਿਤੇ ਮੌਜੂਦ ਆ।
ਫੇਸ ਫੂਸ ਵਿਖਾ ਦੇ ਕਰੀ।
ਸੇਵਾ এনवायरमेंਟ ਚੰਗਾ ਰਿਹਾ, ਆਉਣ ਵਾਲੇ ਸਮੇਂ ਦੇ ਵਿੱਚ ਕਰਮ ਵਾਲੀ ਹੋ ਸਕਦਾ ਵੀ ਚੌਵੀ ਪੱਚੀ ਲੀਟਰ ਨੂੰ ਮੱਥਾ ਲਾਵੇ, ਪਰ ਹੁਣ ਇਸ ਵਕਤ ਕੋਈ ਵੀਹ ਇੱਕੀ ਕਿਲੋ ਹਾਜ਼ਰ। ਮਗਰ ਵੱਛੀ ਹੈ, ਠੀਕ ਆ ਜੀ। ਸੋ ਚਵਾਈ ਚੰਗੀ ਹੈ, ਕਿਸੇ ਪਸ਼ੂ ਤੋਂ ਵਿੱਚ ਕੋਈ ਨਿੱਕੀ ਡਿਫੈਕਟ ਹੋਵੇ, ਕੋਈ ਸੱਜਾ ਖੱਬਾ ਹੋਵੇ ਤੇ ਗੱਲ ਪਹਿਲਾਂ ਦੱਸੀ ਜਾਏ।
ਚਵਾਈ ਦੀ ਰਾਜ ਵੀਰੇ ਫੁੱਲ ਗਰੰਟੀ ਹੋਊਗੀ।
ਹਾਂ,
ਹਾਂ ਉਹ ਫੁੱਲ ਹੋ ਗਿਆ, ਧਾਰ ਨਾਲ ਧਾਰ ਬਰਾਬਰ ਹੋਊਗੀ ਤੇ ਚਵਾਈ ਬਹੁਤ ਵਧੀਆ, ਧਾਰ ਕੋਈ ਭੂਰ ਨਹੀਂ ਛਟਾਣੀ ਆ। ਬਾਕੀ ਇਹ ਬੱਚੀ ਆ, ਇੱਕ ਇੱਕ ਦੋ ਦੋ ਧਾਰ ਆਪਾਂ ਬਾਅਦ ਚ ਮਰਵਾ ਵੀ ਦਾਂਗੇ।
ਸੋ ਮਗਰ ਆਹ ਵੱਛੀ ਹੈ, ਠੀਕ ਹੈ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਜ਼ਰੂਰ।
ਹਾਂ ਚਵਾ ਬਹੁਤ ਸੋਹਣਾ ਬੈਠਦਾ।
ਠੀਕ ਹੈ ਵੀਰੇ।
ਹਾਂਜੀ
ਤੇ ਇਹ ਇੰਦਰਜੀਤ ਵੀਰੇ ਕੀ ਮੁੱਲ, ਕਿੰਨੇ ਦੀ ਦੇ ਲਿਆ ਕਰਨੀ ਆ?
ਮੁੱਲ ਵੀਰ ਜੀ ਆਪਾਂ ਲੋਕਾਂ ਦਾ ਨਹੀਂ ਕਰਨਾ ਅੱਸੀ ਪਚਾਸੀ, ਇਹ ਪਝੱਤਰ ਹਜ਼ਾਰ ਰੁਪਇਆ ਦਾ ਮੁੱਲ ਜੇ ਤੇ ਬਹੱਤਰ ਦੀ ਜੱਸ ਨੂੰ ਆਪਾਂ ਦੇਣੀ ਆ।
ਆ ਬਹੱਤਰ ਦੀ,
ਹਾਂ ਬਹੱਤਰ ਦੀ ਦੇਣੀ ਆ। ਬਾਕੀ ਹੁਣ ਤਾਂ ਸੱਠ ਦੀਆਂ, ਪੈਂਹਠ ਦੀਆਂ, ਪਚਵੰਜਾ ਦੀਆਂ, ਚੌਦਾਂ ਚੌਦਾਂ ਪੰਦਰਾਂ ਪੰਦਰਾਂ ਕਿਲੋ ਦੀਆਂ ਦੇ ਦਿੰਦੀਆਂ। ਤੇ ਵੀਹ ਕਿਲੋ ਦੁੱਧ ਦੱਸਿਆ ਤੇ ਵੀਹ ਹੀ ਨਿਕਲਣਾ ਵਾ, ਘੱਟ ਵੱਧ ਨਾ ਨਿਕਲੂਗਾ।
ਬਿਲਕੁਲ ਠੀਕ ਹੈ ਵੀਰੇ।
ਹਾਂ ਬਹੱਤਰ ਦੀ, ਬਹੱਤਰ ਹਜ਼ਾਰ ਦੀ।
ਪਝੱਤਰ ਹਜ਼ਾਰ ਦੀ, ਬਹੱਤਰ ਦੀ। ਲਓ ਵੀ ਬਹੱਤਰ ਹਜ਼ਾਰ ਦੀ, ਠੀਕ ਹੈ ਜੀ, ਬਹੱਤਰ ਹਜ਼ਾਰ ਦੀ ਕਿਸਾਨ ਵੀਰੋ ਇਹ ਤੁਹਾਨੂੰ ਵਹਿੜ ਮਿਲ ਜੂਗੀ। ਨਵੀਂ ਵਹਿੜ ਆ, ਦੂਜਾ ਸੂਆ ਸੂਈ। ਇੱਕ ਇੱਧਰ ਆਪਾਂ ਤੁਹਾਨੂੰ ਵਹਿੜ ਦਿਖਾ ਦਿੰਦੇ ਹਾਂ। ਇੰਦਰਜੀਤ, ਕੀ ਵੇਰਵਾ ਇਸ ਵਹਿੜ ਦਾ?
ਇਹ ਰਾਜ ਵੀਰੇ ਦੂਜਾ ਸੂਆ ਸੂਈ ਜੇ, ਕੱਲ ਦੀ ਸੂਈ ਹੈ, ਕੱਲ ਕੋਈ ਇੱਕ ਦਿਨ ਇਹਨੇ ਜੇਰ ਜੂਰ ਪਾਤੀ ਸੀ।
ਹਾਂ ਠੀਕ ਆ ਵੀ। ਲਓ ਵੀ ਇਹ ਕੱਲ ਦੀ ਸੂਈ ਹੈ ਵਹਿੜ, ਤੇ ਸੂਆ ਇਹਦਾ ਵੀ ਦੂਜਾ, ਮਗਰ ਬੱਚਾ ਆ ਗਿਆ ਇਹਦੇ, ਹਨਾ।
ਤੇ ਇਹਦਾ ਵੀ ਦੂਜਾ, ਇਹਦੇ ਮਗਰ ਬੱਚਾ ਆ ਗਿਆ।
ਤੇ ਬੋਲਾ ਬੂਲਾ ਕਿੰਨਾ ਗਿਆ ਇਸ ਵਕਤ? ਦੋ ਡੰਗ ਚਵਾਈ ਕੀਤੀ।
ਇਹ ਵੀਹ ਤੋਂ ਪਲੱਸ ਹੀ ਰਾਜ ਵੀਰੇ, ਥੱਲੇ ਚੌਵੀ ਪੱਚੀ ਕਿਲੋ ਮੇਰੇ ਸਾਨੂੰ ਲਗਭਗ ਬੋਲਾ ਇੱਥੇ ਹਾਜ਼ਰ ਆ।
ਠੀਕ ਆ।
ਹਾਂ ਵੀਹ ਤੋਂ ਪਲੱਸ ਹੀ ਹੈ।
ਤੇ ਸਟਾਰਟਿੰਗ ਚੰਗੀ ਆ, ਬਾਕੀ ਦੁੱਧ ਦੁੱਧ ਵੀ ਕਰਮ ਵਾਲੀ ਚੰਗਾ ਚਵਾਊਗੀ।
ਹਾਂ ਤੀਹ ਪਲੱਸ ਹੀ ਚਲੋ ਰਾਜ ਵੀਰੇ, ਗਰਮੀ ਬੜੀ ਆ ਪਰ ਦੁੱਧ ਮੈਂ ਤਾਂ ਕਹਿੰਦਾ ਪੱਚੀ ਛੱਬੀ ਜਿੰਨਾ ਬੋਲਾ ਏ, ਕਿਲੋ ਦੋ ਕਿਲੋ ਵਾਜੇ ਤੇ ਬੜਾ ਏ।
ਹਾਂ, ਤੇ ਪੱਚੀ ਲੀਟਰ ਤੋਂ ਚਲੋ ਪੱਚੀ,
ਗਰਮੀ ਬੜੀ ਆ ਤੇ ਬਾਕੀ ਦੁੱਧ ਉਹਦਾ ਚੰਗੀ ਸੇਵਾ ਵਾਲੇ ਕੋਲ ਚੱਲ ਜੇ ਤੇ ਤੀਹ ਤੋਂ ਪਲੱਸ ਹੀ ਪੈਂਤੀ ਚੌਂਤੀ ਕਿਲੋ ਦਊਗੀ।
ਬਾਕੀ ਥੋੜਾ ਸੀਜ਼ਨ ਮੌਸਮ ਦਾ ਫਰਕ ਆ।
ਹਾਂ
ਪੱਚੀ ਲੀਟਰ ਚਵਾ ਗਈ ਤਾਂ ਸੀਜ਼ਨ ਦੇ ਹਿਸਾਬ ਨਾਲ ਤੀਹ ਲੀਟਰ ਹੀ ਹੋ ਗਿਆ।
ਉਹ ਤਰ੍ਹਾਂ ਬੱਚਾ ਫੜੀ ਮੜਾ ਜ਼ਿਆਦਾ ਉਹ ਤਾਂ ਰਾਜ ਵੀਰੇ ਉਹ ਆਂਦੇ ਸੀ ਪਹਿਲੋਂ ਥੱਲੇ ਤੀਹ ਕਿਲੋ ਦੁੱਧ ਚੋਇਆ ਕਿ ਦੂਜੀ ਸੂਈ ਸੂਈ ਆ।
ਹਾਂ ਠੀਕ ਆ, ਠੀਕ ਆ,
ਹਾਂ ਬਾਕੀ ਬੈਠ ਦੀ ਦੱਸਦੀ ਆ ਕਿ ਦੁੱਧ ਦੇ ਦੇਗੀ।
ਬਿਲਕੁਲ। ਸੋ ਥੱਬਿਆਂ ਦਾ ਲੇਵਾ ਬਾਕੀ ਬਾਹਰ ਕੱਢ ਕੇ ਆਪਾਂ ਤੋੜ ਕੇ ਦਿਖਾਉਣੇ ਆ, ਠੀਕ ਆ ਜੀ।
ਹਾਂਜੀ
ਸੋ ਬਲੈਡਰੀ ਬੰਨੀ ਫਿਰਦੀ ਕਰਮਾਂ ਵਾਲੀ, ਕੋਈ ਵੀਹ ਲੀਟਰ ਜਾਂ ਵੀਹ ਤੋਂ ਪਲੱਸ ਬੋਲਾ ਇਹਦੇ ਥੱਲੇ ਹਾਜ਼ਰ ਆ। ਬਾਕੀ ਥਣ ਬਹੁਤ ਵਧੀਆ ਲੱਗਾ, ਠੀਕ ਆ ਜੀ। ਰੋਕ ਰੋਕ ਦਾ ਥਣ ਆ, ਤਸੱਲੀ ਨਾਲ ਦਿਖਾਵਾਂਗੇ ਤੁਹਾਨੂੰ। ਵੱਛਾ ਮਗਰ ਆ, ਮੇਲ ਕਾਫ। ਸੋ ਕੱਲ ਦੀ ਸੂਈ ਹੈ, ਜੇਰ ਦੀ ਪ੍ਰੋਪਰ ਪਾਤੀ ਸੀ ਇੱਥੇ।
ਚੋਕਲਾ ਮੜਿਆ ਨਹੀਂ ਤੇ ਉਹ ਗਰੰਟੀ ਰਾਜ ਵੀਰੇ, ਇਹੋ ਜਿਹਾ ਆਪਾਂ ਧੋਖਾ ਨਹੀਂ ਕਰਨਾ।
ਹਾਂ
ਜੇ ਜੇਰ ਨਾ ਪਾਈ ਉਹਦਾ ਆਪਾਂ ਦੱਸਾਂਗੇ ਨਾ ਭੈਣ ਭਰਾ, ਉਹ ਓਕੇ ਆ ਜੇਰ ਜੂਰ ਦੀ।
ਚਲੋ ਵੀ ਸੋ ਕੱਦ ਹਾਈਟ ਕਿਸਾਨ ਵੀਰੋ ਵੱਡਾ ਹੈ, ਝੁੰਗੀ ਦੇ ਵਿੱਚ ਵੀ ਆ ਜਾਂਦੀ ਹੈ। ਸਿੰਗ ਕੋਈ ਦੋ ਤਿੰਨ ਤਿੰਨ ਚਾਰ ਇੰਚ ਸਿੰਗ ਹੈਗੇ ਆ, ਪਰ ਤੋਰੇ ਤੋਰੇ ਤੋਂ ਨੇਚਰ ਵਾਈਜ਼ ਤੇ ਜੇਕਰ ਗੱਲ ਕਰੀਏ ਤੇ ਠੰਡੀ ਧੀਰੀ ਆ, ਫਾੜੀ ਵਾਲਾ ਚੱਡਾ ਤੇ ਬਾਕੀ ਥਣ ਲੇਵੇ ਦੀ ਸਾਫ ਸੁਥਰੀ ਆ।
ਚੱਪਲਾਂ ਦੇ ਨਾ।
ਸੋ ਵੀਹ ਕਿਲੋ ਇਸ ਵਕਤ ਬੌਲੇ ਤੋਂ ਸਟਾਰਟਿੰਗ ਆ ਕੱਲ ਦੀ ਸੂਈ। ਬਾਕੀ ਦੁੱਧ ਟਾਪ ਲਾਊਗੀ ਕਰਮਾਂ ਵਾਲੀ ਪੱਚੀ ਲੀਟਰ ਜਾਂ ਪੱਚੀ ਤੋਂ ਬਾਹਰ ਵੀ ਚੱਲਦੀ ਰਹੀ ਤੇ ਤੀਹ ਲੀਟਰ ਨਾਰਮਲੀ ਕੋਈ ਅੰਗ ਸਕਦਾ ਵੀ ਮੌਸਮ ਰੁੱਤ ਦੇ ਹਿਸਾਬ ਨਾਲ ਤੀਹ ਲੀਟਰ ਹੀ ਚਵਾਉਣ ਵਾਲੀ ਵੈੜ ਆ, ਠੀਕ ਆ। ਆਹ ਦੇਖੋ, ਹਾਂ ਥੋੜਾ ਜਿਹਾ ਇੰਦਰ ਜੀ ਵੀਰੇ ਲੱਗ ਗਿਆ ਫੜ ਕੇ ਨੇੜਿਓਂ ਥੋੜਾ ਦੋ ਕੁ ਗੇੜੇ ਕਢਾ ਦਿਓ, ਤੋਰ ਦਿਓ ਇੱਧਰ ਨੂੰ।
ਚਲੋ ਗਾਂਹ ਤੁਰੇ ਮਾੜਾ ਜਿਹਾ,
ਆਹ ਦੇਖੋ ਜੀ। ਸੋ ਬਾਕੀ ਵਿਰਲ ਵੰਡ ਜਿਹੜੀ ਦੋਸਤੋ ਬਾ ਕਮਾਲ ਆ।
ਹੌਲੀ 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 ਹੌਲੀ,
ਸੋ ਮਸ਼ੀਨੀ ਚਵਾਈ ਵਾਸਤੇ ਵੀ ਬਹੁਤ ਵਧੀਆ, ਕਿਸੇ ਭਰਾ ਨੇ ਦੋ ਪਾਸੇ ਬੈਠ ਕੇ ਵੀ ਚਵਾਈ ਕਰਨੀ ਆ ਤੇ ਮੁੱਠੀ ਮੁੱਠੀ ਥਣ ਆ ਹੱਥੀ ਚਵਾਈ ਵਾਲਾ।
ਇੱਥੇ ਇੱਥੇ ਰੱਖ ਲਾ, ਬਾਹਰ ਨੂੰ ਨਿਕਲ।
ਲਓ ਜੀ, ਠੀਕ ਹੈ ਜੀ। ਸੋ ਬਹੁਤ ਬੈਸਟ ਟੌਪ ਕੁਆਲਿਟੀ ਜਿਹੜਾ ਦੋਸਤੋ ਥਣ ਲੱਗਾ ਕਰਮਾਂ ਵਾਲੀ ਨੂੰ, ਪਸੰਦ ਆਜੂਗੀ ਜਿਹੜੇ ਭਰਾ ਨੇ ਇੱਕ ਬਿਗਨਰ ਫਾਰਮਰ ਆ, ਠੀਕ ਹੈ ਜੀ, ਜਿਨ੍ਹਾਂ ਨੇ ਕੋਈ ਸ਼ੁਰੂਆਤ ਕੀਤੀ ਆ ਜਾਂ ਬਿਲਕੁਲ ਸਮਾਲ ਫਾਰਮਰ ਆ ਚਾਹੇ ਵੱਡੇ ਫਾਰਮਰ ਆ, ਜੇ ਚੰਗੀ ਵੈੜ ਤੁਸੀਂ ਪਾਉਣੀ ਚਾਹੁੰਦੇ ਹੋ ਸ਼ੈੱਡ ਫਾਰਮ ਦੇ ਵਿੱਚ ਤੇ ਪਾ ਸਕਦੇ ਹੋ।
ਇਹ ਰਾਜ ਵੀਰੇ ਕੋਈ ਖੁੱਲੀ ਵੀ ਛੱਡ ਲੈਣਾ ਆਪਦੇ ਗਾਈਆਂ 'ਚ ਜਾਂ ਮੱਝਾਂ 'ਚ, ਤੇ ਇਹ ਮਾਰਦੀ ਨੀ ਗੀ ਕਿਸੇ ਨੂੰ ਵੀ।
ਹਾਂ ਹਾਂਜੀ ਹਾਂ
ਪਹਿਲੀ ਗੱਲ ਤੇ ਦੂਜੀ, ਜਿਸ ਤਰ੍ਹਾਂ ਜਿੱਦਾਂ ਗਾਵਾਂ ਸਿਰ ਤੇ ਪਾਣੀ ਨਹੀਂ ਪਾਉਣ ਦਿੰਦੀਆਂ ਨੇ, ਜਿੱਦਾਂ ਮਰਜ਼ੀ ਨਵਾਈ ਜਾਓ, ਸਿਰ ਤੇ ਪਾਣੀ ਪਾਈ ਜਾਓ, ਠੰਡੀ ਨਹੀਂ ਆ ਕਿ ਬਾਗ ਵਾਲੀ ਆ।
ਹਾਂ ਠੀਕ ਹੈ ਭਰਾ।
ਹਾਂ
ਲੈ ਵੀ ਇੰਦਰਜੀਤ, ਕੀ ਡਿਮਾਂਡ ਕੀ ਮੁੱਲ ਰਹੂਗਾ ਇਸ ਵੈੜ ਦਾ?
ਡਿਮਾਂਡ ਰਾਜ ਵੀਰੇ ਨੂੰ ਬਸ ਉਹੀ ਜਿਹੜਾ ਥੋੜਾ ਸਿੰਗਾਂ ਵਾਲਾ ਵਿਚਾਰੀ ਨੂੰ ਵੱਟਾ ਲੱਗਣਾ, ਇਹਦੇ ਵੱਛੀ ਦਾ ਡੇਢ ਲੱਖ ਦੀ, ਕੋਈ ਸ਼ੱਕ ਨਹੀਂ ਹੈਗਾ ਵੈੜ 'ਚ।
ਹਾਂ ਹਾਂ ਹਾਂ
ਤੇ ਮੁੱਲ ਨਹੀਂ ਰਾਜ ਵੀਰੇ ਆਪਾਂ ਕਰਨਾ, ਮੁੱਲ ਕਰਾਉਣਾ ਤੇ ਭਾਵੇਂ ਕੋਈ ਇੱਕ ਦਸ ਪੰਜ ਜਿੰਨਾ ਮਰਜ਼ੀ ਕਰਾ ਲੇ।
ਹਾਂਜੀ
ਜੱਸ ਨੂੰ ਆਪਾਂ ਜਿਹੜੀ ਦੇਣੀ ਆ, ਹਾਂ ਤੇ ਨਾ ਲੱਖ ਚੋਂ ਮਾਨਤਾਨ ਕਰ ਦਾਂਗੇ।
ਕਿੰਨਾ?
ਪਚਾਨਵੇਂ ਵੀ ਰਾਜ ਵੀਰੇ ਜੱਸ ਨੂੰ ਹੋਣੀ ਆ, ਹਾਂ ਨਾ।
ਹਾਂ ਨਾ। ਲਓ ਵੀ ਪਚਾਨਵੇਂ, ਠੀਕ ਹੈ ਜੀ, ਪਚਾਨਵੇਂ ਹਜ਼ਾਰ ਦੀ, ਠੀਕ ਹੈ ਜੀ, ਪਚਾਨਵੇਂ ਹਜ਼ਾਰ ਦੀ ਇਹ ਵੈੜ ਮਿਲ ਜੂਗੀ।
ਹਾਂ
ਲੱਖ, ਸਵਾ ਲੱਖ, ਇੱਕ ਲੱਖ ਦਸ, ਕੁਝ ਵੀ ਡਿਮਾਂਡ ਕਰਾ ਲਓ, ਪਰ ਜਿੱਥੇ ਇੱਕ ਰਾਹ ਰਸਤਾ ਐਂਡ ਤੋਂ ਐਂਡ ਦੇਣੀ ਹੈ ਉਹ ਪਚਾਨਵੇਂ ਹਜ਼ਾਰ ਹੈ, ਠੀਕ ਹੈ ਜੀ।
ਦੇਖੋ ਕਿੱਧਰੋਂ ਜਾਵੇ ਤੇ ਕਿੱਧਰ ਨੂੰ ਚੱਡਾ ਜਾਂਦਾ। ਹੂੰ
ਬਾਕੀ ਮੌਕੇ ਤੇ ਮਾਨਤਾਨ ਹੁੰਦੇ ਰਹਿੰਦੇ ਆ, ਤੁਸੀਂ ਸੰਪਰਕ ਕਰ ਲਿਆ ਜੇ। ਬਾਕੀ ਕੋਈ ਗਰਮੀ ਨਹੀਂ ਮਨਾਉਂਦੀ ਜੀ ਕਰਮਾਂ ਵਾਲੀ, ਠੀਕ ਹੈ ਜੀ, ਕਿਉਂਕਿ ਕ੍ਰਾਸ ਬਰੀਡ ਦੇ ਵਿੱਚ ਵੈੜ ਆ।
ਸਿਮਰ ਤੋਂ ਭਾਰੀ ਵੀਰੋ ਨੂੰ ਅੰਦਰ ਮੈਂ ਵਿਖਾ ਦੇਣਾ ਕੱਟੀ ਪਾਣੀ ਪੂਣੀ ਪਿਆ ਦੇ ਬਾਗ ਅੰਦਰ।
ਸੋ ਬਹੁਤ ਖੂਬਸੂਰਤ ਵੈੜ, ਠੀਕ ਹੈ ਜੀ। ਇਹ ਕਿਸਾਨ ਵੀਰੋ ਵੈੜ ਸੀਗੀ ਜਿਹੜੀ ਤਕਰੀਬਨ ਕੋਈ ਇਸ ਵਕਤ ਵੀਹ ਇੱਕੀ ਕਿਲੋ ਬੋਲੇ ਤੋਂ ਸਟਾਰਟ ਹੋਈ ਆ। ਤੇ ਬਾਕੀ ਤੁਸੀਂ ਥੱਲਿਓਂ ਵੇਖ ਹੀ ਸਕਦੇ ਜੇ, ਲਿਬਾਸ ਲਬੂਸ ਸਟਰਕਚਰ ਬਾਡੀ ਬਣਤਰ ਕਰਮਾਂ ਵਾਲੀ ਦੀ ਬਾਕਮਾਲ। ਸੋ ਪਸੰਦ ਆਊਗੀ ਭਰਾਵਾਂ ਨੂੰ। ਇਸ ਤੋਂ ਬਾਅਦ ਜੋੜਾ ਇੱਕ ਤੁਹਾਨੂੰ ਕੱਟੀਆਂ ਦਾ ਵਿਖਾ ਦਿੰਨੇ ਆ। ਇੱਕ ਇਧਰ ਝੋਟੀ ਆ, ਮੈਨੂੰ ਤਾਂ ਵੀ ਦੋਂਦੀ ਝੋਟੀ ਅੰਦਰ ਜੀ ਤੇ।
ਇਹ ਰਾਜ ਵੀਰੇ ਦੋ ਦੰਦ ਆ।
ਠੀਕ ਆ ਵੀਰੇ।
ਹਾਂਜੀ
ਲਓ ਵੀ ਦੋਂਦੀ ਝੋਟੀ ਆ, ਠੀਕ ਆ ਜੀ। ਤੇ ਤਕਰੀਬਨ ਭਾਵੇਂ ਕੋਈ ਵੀਰੇ ਨੂੰ ਥੋੜਾ ਗ੍ਰੇਡਡ ਦੇ ਵਿੱਚ ਰੱਖ ਲੇ, ਚਾਹੇ ਕੋਈ ਨੀਲੀ ਅੰਗ ਪੱਖ ਦੀ ਮੰਨ ਲੇ, ਕਿਉਂਕਿ ਨਿਸ਼ਾਨੀਆਂ ਪ੍ਰੋਪਰ ਆ, ਕੱਲੀਆਂ ਅੱਖਾਂ ਬਲੈਕ ਆ। ਬਾਕੀ ਤੁਸੀਂ ਵੇਖੋਗੇ ਜਿੰਨੀਆਂ ਨਿਸ਼ਾਨੀਆਂ ਧੁੰਨ ਤੇ ਪੈਰ ਲੇਵੇ ਤੇ ਪਿੱਛੇ ਤੂ ਦੇ ਨਿਸ਼ਾਨ ਤੇ, ਠੀਕ ਹੈ ਜੀ, ਪੂਛ ਉੱਪਰ ਤੱਕ ਵਾਈਟ ਆ। ਬਹੁਤ ਸੋਹਣੀ ਕੱਟੀ ਆ, ਚੰਗੀ ਝੋਟੀ ਆ, ਦੋਂਦੀ ਆ। ਤੇ ਇਹ ਇੰਦਰਜੀਤ ਵੀਰੇ, ਇੱਕ ਦਾ ਮੁੱਲ ਕੀ ਰਹੂਗਾ ਝੋਟੀ ਦਾ?
ਇਹਦਾ ਰਾਜ ਵੀਰੇ ਜੇ ਤਾਂ ਮੁੱਲਾਂ ਹੀ ਪੈਣਾ ਤੇ ਭਾਵੇਂ ਪੈਂਤੀ ਚਾਲੀ ਜੋ ਮਰਜ਼ੀ ਕਰਾ ਲਓ।
ਆ ਜਿੱਥੇ ਦੇ ਦੇਣੀ ਆਪਾਂ ਗੱਲ ਇਹ ਬੱਤੀ ਹਜ਼ਾਰ ਦੀ।
ਤੇ ਇਹ ਰਾਜ ਵੀਰੇ ਆਪਾਂ ਬੱਤੀ ਹਜ਼ਾਰ ਦੇ ਦਾਂਗੇ। ਹਾਂ, ਥਣ ਚਾਰੇ ਆ, ਕੋਈ ਫੋੜ ਛਾਂਗ ਨਹੀਂ ਗੀ ਤੇ ਝੋਲੀ ਝਾਲੀ ਬੜੀ ਸੋਹਣੀ ਆ।
ਥੋੜੀ ਝੋਲੀ ਚੈੱਕ ਕਰਾ ਦਈਏ ਇੰਦਰਜੀਤ, ਥੋੜਾ ਜਿਹਾ ਆਪਾਂ ਹੋ ਸਕਿਆ ਤਾਂ ਜਿੰਨਾ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ, ਠੀਕ ਹੈ ਜੀ।
ਚਾਰੇ ਥਣ ਬਹੁਤ ਸੋਹਣੇ,
ਆਹ ਦੇਖੋ ਜੀ, ਸੋ ਚਾਰੇ ਥਾਂ ਠੀਕ ਆ ਜੀ, ਤੇ ਥਣ ਵੀ ਬਿਲਕੁਲ ਹੱਥ ਦੇ ਗੂਠੇ ਵਰਗੇ ਆ।
ਬਹੁਤ ਸੋਹਣੇ। ਹਾਂ,
ਬਹੁਤ ਵਧੀਆ ਝੋਲੀ ਚੰਗੀ ਆ, ਢਿੱਲਾਂ ਢੁੱਲਾਂ ਲੇਵੇ ਦੇ ਵਿੱਚ ਕਾਫੀ ਆ। ਸੋ ਚੰਗੀ ਝੋਟੀ ਬਣ ਕੇ ਤਿਆਰ ਹੋ ਜਾਊਗੀ। ਲੈਣ ਦੇ ਨੇ ਤਾਂ ਇੰਦਰਜੀਤ ਕੀ ਸੀ ਬੱਤੀ ਹਜ਼ਾਰ।
ਬੱਤੀ ਹਜ਼ਾਰ ਆ ਵੀਰੇ। ਹਾਂਜੀ,
ਇਹ ਤੋਂ ਬਾਅਦ ਦੋਸਤੋ ਇੱਕ ਤੁਹਾਨੂੰ ਕੱਟੀ ਵਿਖਾ ਦਿੰਦੇ ਹਾਂ। ਕੱਟੀ ਦੀ ਉਮਰ ਕਿੰਨੀ ਹੈ ਇਸ ਵਕਤ?
ਇਹਦੇ ਰਾਜ ਵੀਰੇ ਮੇਰੇ ਹਿਸਾਬ ਨਾਲ ਹੋਣੀ ਕੋਈ ਪੰਜ ਕੁ ਮਹੀਨੇ, ਛੇ ਪੰਜ ਛੇ ਮਹੀਨੇ ਹੋਣੀ ਆ।
ਪੰਜ ਛੇ ਮਹੀਨੇ।
ਹਾਂਜੀ,
ਲਓ ਵੀ ਕੱਟੀ ਇਹ ਵੀ ਚੰਗੀ ਹੈ, ਠੀਕ ਆ ਜੀ। ਜੋੜੀ ਦਾ ਕਿਸੇ ਭਰਾ ਨੇ ਸੌਦਾ ਮਾਰਨਾ, ਜੋੜੀ ਵੀ ਖਰੀਦਦਾਰੀ ਕਰ ਲਿਓ। ਦੂਰ ਨੇੜੇ ਦਾ ਸਫ਼ਰ ਕਈਆਂ ਭਰਾਵਾਂ ਨੂੰ ਹੁੰਦਾ ਵੀ ਦੂਰੋਂ ਆਉਣਾ, ਤੇ ਦੋਵੇਂ ਕੱਟੀਆਂ ਤੁਸੀਂ ਲੈ ਕੇ ਜਾ ਜਾ ਸਕਦੇ ਹੋ, ਠੀਕ ਆ।
ਕੱਟੀ ਰਾਜ ਵੀਰੇ ਵੀ ਬਹੁਤ ਵਧੀਆ, ਚਾਰੇ ਥਣ ਦੇ ਵੀ।
ਠੀਕ ਆ ਜੀ। ਸੋ ਛੇ ਸੱਤਾਂ ਕੁ ਮਹੀਨਿਆਂ ਦਾ ਇਹ ਬੱਚਾ, ਕੱਟੀ ਛੇ ਸੱਤਾਂ ਕੁ ਮਹੀਨਿਆਂ ਦੀ ਆ ਤੇ ਝੋਟੀ ਇਹ ਦੋਂਦੀ ਆ, ਠੀਕ ਆ ਜੀ। ਸੋ ਬਾਕੀ ਸੋਹਣਾ ਬਾਡੀ ਸਟਰਕਚਰ ਆ, ਪਤਲੇ ਪਿੰਡੇ ਦੇ ਵਿੱਚ ਦੋਵੇਂ ਕੱਟੀਆਂ ਨੇ। ਤੇ ਵੈਸੇ ਇੰਦਰਜੀਤ ਇਹ ਮੰਨ ਲਓ ਬੱਤੀ ਦੀ ਹੈ ਤੇ ਇਹਦਾ ਛੋਟੀ ਦਾ ਰੇਟ ਕੀ ਰਹੂਗਾ?
ਜੋੜੀ ਰਾਜ ਵੀਰੇ ਉਹ ਤਰ੍ਹਾਂ ਜੋ ਇਹ ਛੋਟੀ ਜਿਹੜੀ ਇਹ ਆਪਾਂ ਤੇਰਾਂ ਹਜ਼ਾਰ ਦੇ ਦਾਂਗੇ, ਉਹ ਬੱਤੀ ਪੰਤਾਲੀ ਬਣਦਾ ਵਾ ਜੋੜੇ ਦਾ।
ਆ ਹਾਂ
ਤੇ ਜੇ ਕੱਲੀ ਲਊਗਾ ਕੋਈ ਤੇ ਇਹ ਬਾਰਾਂ ਹਜ਼ਾਰ ਦੀ ਦੇਣੀ ਆ।
ਹਾਂ ਕੱਲੀ ਸਿੰਗਲ ਨਗ ਬਾਰਾਂ ਹਜ਼ਾਰ ਦਾ।
ਹਾਂ, ਬਾਰਾਂ ਹਜ਼ਾਰ ਦੀ, ਉਹ ਬੱਤੀ ਹਜ਼ਾਰ ਦੀ।
ਹਾਂ
ਜੇ ਕੋਈ ਦੋਵੇਂ ਭੈਣ ਭਰਾ ਲਊਗਾ ਤੇ ਆਪਾਂ ਜਿਹੜੀ ਚਾਲੀ ਹਜ਼ਾਰ ਦੀ ਜੱਸ ਨੂੰ ਦੇਣੀ ਵਾਲੇ ਆ, ਡਿਸਕਾਊਂਟ ਹੈਗਾ ਫਿਰ ਚਾਲੀ ਹਜ਼ਾਰ ਦੀਆਂ ਜੋੜਾ ਦਾ।
ਹਾਂ ਤੇ ਫਿਰ ਡਿਸਕਾਊਂਟ ਹੈਗਾ ਦੋ ਦੇ ਵਿੱਚ। ਲਓ ਵੀ ਐਂਡ ਤੋਂ ਐਂਡ ਦੋਸਤੋ ਜੋੜੀ ਦਾ ਸੌਦਾ ਕਰਦੇ ਹੋ ਤੇ ਚਾਲੀ ਹਜ਼ਾਰ ਆ, ਅਦਰਵਾਈਜ਼ ਸਿੰਗਲ ਸਿੰਗਲ ਇਹ ਬਾਰਾਂ ਹਜ਼ਾਰ ਦੀ ਕੱਟੀ ਛੋਟੀ ਤੇ ਵੱਡੀ ਬੱਤੀ ਹਜ਼ਾਰ ਦੀ।
ਇਹ ਰਾਜ ਵੀਰੇ ਜੇ ਮੰਨ ਲਓ ਕਿਸੇ ਨੇ ਦੋ ਮਹੀਨੇ ਵੀ ਇਹਨੂੰ ਚਾਰ ਚਾਰ ਕਿਲੋ ਦੁੱਧ ਪਿਆਓ, ਦੋ ਵੇਲੇ ਦੋ ਵੇਲੇ, ਤੇ ਤਾਂ ਵੀ ਇਹਦਾ ਮੇਰਾ ਪੰਦਰਾਂ ਸੋਲਾਂ ਹਜ਼ਾਰ ਦਾ ਦੁੱਧ ਬਣ ਜਾਣਾ ਸੱਠ ਰੁਪਈਆ ਦੇ ਹਿਸਾਬ ਨਾਲ।
ਆ ਮੈਂ ਨਾ ਵੀਰੇ ਚਲੋ ਕੋਈ ਦਸ ਬਾਰਾਂ ਹਜ਼ਾਰ ਦਾ ਅੱਜ ਇਹੋ ਜਿਹਾ ਬੱਚਾ ਲਿਆ ਮਹਿੰਗਾ ਕੋਈ ਨਹੀਂ, ਡੇਢ ਲੱਖ ਨੂੰ ਤਾਂ ਮੱਝ ਹੋ ਗਈ ਆ।
ਹੋ ਗਈ ਹੋ ਗਈ ਰਾਜ ਵੀਰੇ, ਇਹਨੇ ਤਿਆਰ ਹੋਣਾ ਰਾਜ ਵੀਰੇ, ਟੱਪ ਦਾ ਜਾਣਾ ਕੰਮ ਆ ਦੋ ਸਾਲਾਂ ਮਗਰੋਂ ਬਹੁਤ ਹੋਣਾ।
ਹਾਂ ਟੱਪਣਾ ਹੀ ਆ। ਇਹ ਚਲੋ ਕਈ ਭੈਣ ਭਰਾ ਕਮੈਂਟ ਆਪਣੇ ਕਰਦੇ ਆ ਵੀ ਅਗਲੇ ਸਾਲ ਆਪਾਂ ਹੁਣ ਆਹ ਸਾਲ ਦੇ ਵਿੱਚ ਖੜੇ, ਅਗਲੇ ਸਾਲ ਦੇ ਵਿੱਚ ਵੇਖਣਗੇ ਤੇ ਉਹ ਮਾਲ ਦਾ ਰੇਟ ਉਹਨਾਂ ਨੂੰ ਆਪ ਨੂੰ ਪਤਾ ਲੱਗੂ ਦਸ ਪੱਚੀ ਵੀਹ ਪੱਚੀ ਹਜ਼ਾਰ ਮਹਿੰਗਾ ਹੀ ਆ।
ਹਾਂਜੀ, ਮਹਿੰਗਾ ਮਹਿੰਗਾ ਰਾਜ ਵੀਰੇ ਕੋਈ ਆ। ਚਲੋ ਅੱਜ ਤਰ੍ਹਾਂ ਮੱਝ ਆਪਾਂ ਨੂੰ ਥੋੜੀ ਜਿਹੀ ਮਿਲੀ ਆ ਭਾਅ ਸਿਰ ਕਹੇ ਭੈਣ ਭਰਾ ਤੇ ਮਿਲਦੀ ਨਹੀਂ, ਤੇ ਆਮ ਹੀ ਲੋਕੀ ਡੇਢ ਡੇਢ ਲੱਖ ਰੁਪਇਆ ਮੁੱਲ ਕਰੀ ਜਾਂਦੇ ਆ।
ਬਿਲਕੁਲ ਬਿਲਕੁਲ
ਹਾਂ, ਇਹ ਜੇ ਮੰਦਾ ਵੀ ਹੁੰਦਾ ਰਾਜ ਵੀਰੇ ਤੇ ਤਾਂ ਵੀ ਮੱਝ ਨੱਬੇ ਨੱਬੇ ਪਚਾਨਵੇਂ ਹਜ਼ਾਰ ਦਾ ਵਿਕਣ ਦਾ ਹੱਕ ਰੱਖਦੀ, ਫੁੱਲ ਮੰਦਾ ਵੀ ਹੁੰਦਾ।
ਬਿਲਕੁਲ ਬਿਲਕੁਲ
ਤੇ ਤੇਜ਼ੀ ਦੇ ਹਿਸਾਬ ਨਾਲ ਹੁਣ ਤੀਹ ਪੈਂਤੀ ਚਾਲੀ ਹਜ਼ਾਰ ਰੁਪਇਆ ਮੱਝ ਚੜੀ ਫਿਰਦੀ, ਫਿਰ ਵੀ ਆਪਾਂ ਜਾਇਜ਼ ਲਈ ਤੇ ਜਾਇਜ਼ ਦੇ ਦਿੱਤੀ।
ਬਿਲਕੁਲ ਜੀ ਬਿਲਕੁਲ।
ਹਾਂਜੀ,
ਸੋ ਦੋਸਤੋ ਮਾਲ ਦਾ ਹੀ ਮੁੱਲ ਮੰਗਿਆ ਵੀਰ ਨੇ, ਠੀਕ ਆ ਜੀ। ਸੋ ਸਾਰੇ ਭਰਾਵਾਂ ਨੂੰ ਪਤਾ ਜਿਹੜੇ ਮੇਰੇ ਸੱਜਣ ਤੋਰਾ ਫੇਰਾ ਕਰਦੇ ਆ ਇਸ ਖਿੱਤੇ ਦੇ ਵਿੱਚ ਆ, ਵਪਾਰ ਲੈਣ ਦੇ ਵਿੱਚ ਆ, ਜਾਂ ਵੈਸੇ ਵੀ ਟਰਾਈ ਮਾਰਦੇ ਰਹਿੰਦੇ ਹੋ ਖਰੀਦਦਾਰੀ ਘਰੇ ਪਸ਼ੂ ਘਰੇਲੂ ਰੱਖਣ ਵਾਲੇ ਵੀਰ ਵੀ ਪਤਾ ਲੱਗ ਜਾਂਦਾ ਜਦੋਂ ਤੋਰਾ ਫੇਰਾ ਕਰੀਏ ਵੀ ਕਿਹੜੇ ਭਾਅ ਬਾਹਰ ਮਾਲ ਵਿਕਣ ਡਿਆ, ਠੀਕ ਆ। ਸੋ ਇਹ ਅੱਜ ਨਗ ਨੇ ਇੰਦਰਜੀਤ ਵੀਰ ਦੇ ਫਾਰਮ ਤੇ ਟੋਟਲ ਤੁਹਾਨੂੰ ਛੇ ਨਗ ਦਿਖਾਤੇ ਆ, ਟੌਪ ਦੇ ਪਸ਼ੂ ਆ ਸਾਰੇ, ਠੀਕ ਆ ਜੀ। ਬਾਕੀ ਰੇਟ ਪਰ ਤੇ ਜਾਇਜ਼ ਆ, ਜਿੱਥੇ ਵੀ ਕਿਸੇ ਭਰਾ ਦੀ ਤਹਿ ਪੈਂਦੀ ਹੈ ਗੁੰਜਾਇਸ਼ ਦੱਸੇਗਾ ਰੇਟ ਦੇ ਵਿੱਚੋਂ ਕੋਈ ਹੋਈ ਮਾਨ ਤਾਨ ਤੁਹਾਡਾ ਹੋ ਜਾਊਗਾ ਹੋਰ। ਲੈ ਵੀ ਇੰਦਰਜੀਤ ਇੱਕ ਨੰਬਰ ਵੀਰ ਕਰ ਸਾਂਝੇ।
ਨੰਬਰ ਆ ਵੀਰੇ ਆਪਣਾ ਹੈਗਾ ਅਠਾਨਵੇਂ ਪੰਜ ਸਤਵੰਜਾ ਅੜਤਾਲੀ ਸੱਤ ਅਠਾਈ, ਅਠਾਨਵੇਂ ਪੰਜ ਸਤਵੰਜਾ ਤੇ ਅੜਤਾਲੀ ਸੱਤ ਅਠਾਈ।
ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ ਅੱਜ ਫਿਲਹਾਲ ਇਸ ਵੀਡੀਓ ਵਿੱਚ ਇਹ ਤੁਹਾਨੂੰ ਛੇ ਨਗ ਦਿਖਾਉਣੇ ਸੀ।
ਬਾਕੀ ਚੰਗੇ ਆ ਪਸ਼ੂ, ਮਾਲ ਆਉਂਦਾ ਰਹਿੰਦਾ ਡੇਲੀ ਰੂਟੀਨ ਦੇ ਵਿੱਚ। ਸਮੇਂ-ਸਮੇਂ ਨਾਲ ਤੁਸੀਂ ਸੰਪਰਕ ਆਪਣਾ ਬਣਾ ਕੇ ਰੱਖ ਲਿਆ ਕਰੋ, ਨਵੇਂ ਨਗਾਂ ਦੀ ਡਿਟੇਲ ਆ ਲੈਂਦੇ ਰਿਹਾ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।